ਉਹ ਟੌਰ ਟੱਪਾ ਲਾ ਕੇ ਜਿਹੜੇ ਗੇੜੇ ਕੱਢਦੇ, ਮੈਂ ਉਹਨਾਂ ਟੀਨਾਂ ਵਿੱਚੋਂ ਨਹੀਂ।
ਬਹੁਤ ਹੀ ਡਾਊਨ ਟੂ ਅਰਥ ਹੈ ਜੀ ਦਿਲਜੀਤ ਵੀ, ਜਿਵੇਂ ਆਪਾਂ ਵੇਖਦੇ ਹਾਂ ਨਾ ਵੀ ਕਲੋਲਾਂ ਕਰੀ ਜਾਂਦਾ ਰਹਿੰਦਾ, ਐ ਵੀਡੀਓ 'ਚ ਲਾਈਵ ਹੁੰਦਾ ਵਾ, ਉੱਦਾਂ ਦਾ ਹੀ ਆ ਬੰਦਾ, ਬਹੁਤ ਡਾਊਨ ਟੂ ਅਰਥ ਹੈ ਜੀ।
ਹੱਥ ਚਿੱਟਾ ਹੁੰਦਾ ਏ ਮੌਜਰ ਟੰਗਿਆ ਨੀ ਮੈਗਜ਼ੀਨਾਂ ਵਿੱਚੋਂ ਨੀ। ਉਹ ਨਵੀਂ ਜੀ ਮੰਡੀਰ ਉੱਠੀ ਤੇਰੇ ਸ਼ਹਿਰ ਦੀ, ਉਹ ਵਿੱਚ ਨਾਮ
ਬਹੁਤ ਵਧੀਆ ਤਰੀਕੇ ਨਾਲ ਮਿਲਿਆ ਆਪਾਂ ਨੂੰ, ਐ ਨਹੀਂ ਗਾ ਫੀਲ ਨਹੀਂ ਆਇਆ ਉਹ 'ਚੋਂ ਬਈ ਇਹ ਸਟਾਰ ਪੁਣਾ ਕਰਦਾ, ਐਂ ਕਰਦਾ, ਜਮਾਂ ਹੀ ਨੋਰਮਲ ਮਿਲਿਆ ਆਪਾਂ ਨੂੰ।
ਸੁਣਿਆ ਤਾਂ ਬਹੁਤ ਹੋਣਾ, ਵੇਖਿਆ ਨਹੀਂ ਹੋਣਾ ਮੈਨੂੰ ਸੀਨਾਂ ਵਿੱਚ ਨੀ।
ਫਿਰ ਦੋ ਤਿੰਨ ਮਿੰਟ ਮੇਰੇ ਕੋਲੇ ਖੜ੍ਹ ਕੇ ਗਏ ਅਤੇ
ਜਦੋਂ ਕਦੇ ਨਿਕਲੇ ਬਾਹਰ
ਗੱਲਬਾਤ ਕੀਤੀ।
ਹਾਂਜੀ ਹਾਂਜੀ ਉਹਨਾਂ ਨੇ ਆਪਦੇ ਪੇਜ 'ਤੇ ਵੀ ਉਹ ਬਲੋਗ ਜਿਹਾ ਬਣਾਉਂਦੇ ਹੁੰਦੇ ਆ ਨਾ, ਉਹ ਮੇਰਾ ਪਾਇਆ ਹੋਇਆ ਪੇਜ 'ਤੇ ਉਹਨਾਂ ਨੇ ਆਪਦੇ, ਅਤੇ ਨਾਲੇ ਵਧੀਆ ਮਿਲ ਕੇ ਗਏ ਭਾਅ ਜੀ।
ਹੁੰਨੇ ਆ ਨੀ, ਉਦੋਂ ਕਾਲ ਹੁੰਦਾ ਆ ਨੀ ਮੈਂ ਕਿਹਾ ਤਿੰਨ ਚਾਰ ਨੇ ਹੁੱਚਰਦਾ ਨੀ ਗੋਲੀ ਦਾ।
ਸਿੱਧੂ ਮੂਸੇਵਾਲੇ ਦੀਆਂ ਤਾਂ ਸਾਰੀਆਂ ਤਸਵੀਰਾਂ ਵਾਇਰਲ ਹੋਈਆਂ ਨੇ, ਲੇਕਿਨ ਤੁਹਾਡੇ ਨਾਲ ਜਿਹੜੀ ਤਸਵੀਰ ਹੈ ਉਹ ਵੀ ਬੜੀ ਵਾਇਰਲ ਹੋਈ ਹੈ।
ਉਹ ਦੱਸ ਪੁੱਤ ਤੇਰਾ ਹੈੱਡ ਡਾਊਨ ਕਾਸ ਤੋਂ, ਚੰਗਾ ਭਲਾ ਹੱਸਦਾ ਸੀ ਮੋਹਨ ਕਾਸ ਤੋਂ, ਜਿਹੜੇ ਦਰਵਾਜ਼ੇ ਵਿੱਚ ਬੋਰਡ ਚੱਕੀ ਖੜਿਆ ਮੈਂ ਚੰਗੀ ਤਰ੍ਹਾਂ ਜਾਣਦਾ ਏ ਕੌਣ ਕਾਸ ਤੋਂ।
ਬਹੁਤ ਵਧੀਆ, ਉਹ ਤਾਂ ਭਾਅ ਜੀ ਐਂ ਮਿਲਿਆ, ਮੈਨੂੰ ਪਤਾ ਨਹੀਂ ਕਿੰਨੇ ਕੁ ਟਾਈਮ ਦਾ ਜਾਣਦਾ ਹੁੰਦਾ। ਰੋਟੀ ਵੀ ਮੈਂ ਤਾਂ ਬਾਈ ਦੇ ਨਾਲ ਹੀ ਖਾਧੀ ਆ, ਦਾਲ ਬਣੀ ਸੀ ਅਤੇ ਮਾਤਾ ਨੇ ਸ਼ੱਕਰ 'ਚ ਘਿਓ ਪਾ ਕੇ ਦਿੱਤਾ।
ਤੇ ਜਿਹੜੀ ਤੁਹਾਡੀ ਉਹ ਤਸਵੀਰ ਵਾਇਰਲ ਹੋ ਰਹੀ ਹੈ, ਉਹ ਕਿੱਥੋਂ ਦੀ ਹੈ?
ਕੁਝ ਇੱਥੇ ਚਾਂਦੀ ਚਮਕਾਉਣਾ ਚਾਹੁੰਦੇ ਨੇ, ਕੁਝ ਤੈਨੂੰ ਫੜ ਥੱਲੇ ਲਾਉਣਾ ਚਾਹੁੰਦੇ ਨੇ, ਕੁਝ ਕੰਨਿਆਂ ਏ
ਉਹ ਆਪਣੇ ਦ ਬਾਈ ਦੇ ਪੁਰਾਣੇ ਘਰ ਦੀ ਹੈ ਜੀ, ਉੱਥੇ ਘਰ ਦੇ ਅੰਦਰ ਦੀ ਆ, ਉੱਥੇ ਫੋਟੋ ਖਿੱਚੀ ਸੀ। ਰੋਡ 'ਤੇ ਜਾਂਦੇ ਹਾਂ ਕਈ ਵਾਰੀ, ਜਿਵੇਂ ਲਾਈਟਾਂ 'ਤੇ ਖੜ੍ਹੇ ਹੁੰਦੇ ਹਾਂ, ਉਦੋਂ ਪੁੱਛ ਲੈਂਦੇ ਭਾਅ ਜੀ ਕੀ ਕੰਮ ਕਰਦੇ ਆ? ਮੈਂ ਤਾਂ ਕਹਿ ਦਿੰਦਾ ਜੀ ਮੈਂ ਤਾਂ ਪਾਰਟ ਟਾਈਮ ਕਰਦਾ ਹਾਂ ਅਤੇ ਬਈ ਮੇਰੀ ਮਿਊਜ਼ਿਕ ਅਕੈਡਮੀ ਆ, ਫਿਰ ਬੜੇ ਖੁਸ਼ ਹੁੰਦੇ ਆ। ਫਿਰ ਕਈ ਵਾਰੀ ਕਹਿ ਦਿੰਦੇ ਗਾਣਾ ਵੀ ਸੁਣਾਓ, ਅਤੇ ਫਿਰ ਉੱਥੇ ਸੁਣਾ ਦਈਦਾ ਮਾੜਾ ਮੋਟਾ, ਚਲੋ ਜਿੰਨਾ ਕੁ ਪਰਮਾਤਮਾ ਨੇ ਬਖਸ਼ਿਆ ਜੀ।
ਗਿਣ ਕੇ ਨੀ ਖੜੀ ਉੱਥੇ ਪੱਬਾਂ ਤੇ ਕੁੜੇ। ਘੋੜੇ ਲੱਖਾਂ ਦੇ ਲੱਗੇ ਆ ਸਾਡੇ ਡੱਬਾਂ ਤੇ ਕੁੜੇ, ਮੋਟਰਾਂ ਤੇ ਡੇਰਾ ਲਾਈ ਮੌਤ ਦੇ ਵਪਾਰੀ ਬੈਠੇ ਦਿੰਦੇ ਨਾ ਧਿਆਨ ਜੋ ਸਬੱਬਾਂ ਤੇ ਕੁੜੇ। ਸਹੁੰ ਰੱਬ ਦੀ ਨੀ ਉਦੋਂ ਸਾਨੂੰ ਰੱਬ ਮਿਲ ਜੇ, ਜਦੋਂ ਸਾਡੇ ਵਾਲੇ ਸਾਡੇ ਵਾਲਾ ਬੋਲ ਦਿੰਦੇ ਆ। ਰੌਲਿਆਂ 'ਚ ਜਾਈਏ ਪਰ ਰੌਲਾ ਨਹੀਂ ਉਹ ਪਾਇਆ, ਬਸ ਚੁੱਪ ਨਾਲ ਵੈਰੀ ਜੱਟ ਰੋਲ ਦਿੰਦੇ ਆ।
ਤਾਂ ਤੁਸੀਂ ਇੱਥੇ ਜਦੋਂ ਮੋਹਾਲੀ ਆਏ ਤਾਂ ਭੀੜ ਭਾੜ ਵਾਲਾ ਸ਼ਹਿਰ ਆ, ਤੁਸੀਂ ਦੇਖੋ ਕਿ ਇੱਥੇ ਤਾਂ ਚੰਗਾ ਭਲਾ ਬੰਦਾ ਜਿਹੜਾ ਉਸਨੂੰ ਔਖਾ ਹੋ ਜਾਂਦਾ ਏ।
ਅਤੇ ਮੈਂ ਵਿਹਲਾ ਰਹਿ ਕੇ ਖੁਸ਼ ਨਹੀਂ ਹੈਗਾ ਇੰਨਾ ਵੀ ਬਹੁਤ ਟਾਈਮ ਹੁੰਦਾ ਨਾ ਚੌਵੀ ਘੰਟੇ ਬੰਦੇ ਕੋਲ, ਫਿਰ ਮੈਂ ਫਰੀ ਟਾਈਮ ਉਹ ਕਰ ਲੈਂਦਾ, ਮੈਂ ਹੁਣ ਵੀ ਕਰ ਲੈਂਦਾ, ਸ਼ਨੀ ਐਤਵਾਰ ਜਾਂਦਾ ਹੁੰਦਾ ਜੀ ਜਮੈਟੋ 'ਤੇ, ਇੱਧਰੋਂ ਅਕੈਡਮੀ ਔਫ ਹੁੰਦੀ ਹੈ ਅਤੇ ਫਿਰ ਉੱਧਰ ਲਾ ਲਈਦਾ ਟਾਈਮ।
ਓਏ ਅੱਜ ਵੇਖ ਨਾਨਕਾ ਆਣ ਕੇ, ਓਏ ਅੰਬਰਸਰ ਦੇ ਭਾਗ, ਹਾਏ ਓਏ ਲਾਸ਼ਾਂ ਥੱਲੇ ਵਿਛ ਗਿਆ ਉਹ ਸਾਡਾ ਜਲਿਆਂ ਵਾਲਾ ਬਾਗ। ਉਹ ਛਾਬੇ ਰਹਿ ਗਈਆਂ ਰੋਟੀਆਂ ਤੇ ਚੁੱਲ੍ਹੇ ਰਹਿ ਗਿਆ ਸਾਗ। ਹਾਏ ਉਹ ਚਰਨ ਲਿਖਾਰੀ ਮਿਟ ਗਏ, ਉਹ ਕਈ ਧੀਆਂ ਦੇ ਸੁਹਾਗ।
ਤਾਂ ਤੁਸੀਂ ਦੇਖਿਆ ਹੋਣਾ ਕਿ ਬਾਈ ਜੀ ਨੇ ਬਹੁਤ ਹੀ ਸੋਹਣਾ ਇੱਕ ਗੀਤ ਆ ਜਿਹੜਾ ਉਹ ਸੁਣਾਇਆ ਏ। ਸਰੀਰਕ ਤੌਰ 'ਤੇ ਭਾਵੇਂ ਇਹ ਵੱਡੇ ਚੈਲੰਜ ਦਾ ਸਾਹਮਣਾ ਕਰ ਰਹੇ ਨੇ, ਲੇਕਿਨ ਇਹਨਾਂ ਦੇ ਹੌਸਲੇ ਇੰਨੇ ਵੱਡੇ ਨੇ ਕਿ ਸ਼ਾਇਦ ਕੋਈ ਤੰਦਰੁਸਤ ਬੰਦਾ ਵੀ ਇਹ ਮੁਕਾਮ ਹਾਸਲ ਨਹੀਂ ਕਰ ਪਾਉਂਦਾ। ਤਾਂ ਮੇਰੇ ਨਾਲ ਮੌਜੂਦ ਨੇ ਗੁਰਪ੍ਰੀਤ ਸਿੰਘ ਬੁੱਟਰ ਕਲਾਂ, ਜਿਹੜੇ ਮੋਹਾਲੀ ਦੇ ਵਿੱਚ ਇੱਕ ਸੰਗੀਤ ਅਕੈਡਮੀ ਚਲਾਉਂਦੇ ਨੇ ਅਤੇ ਤੁਸੀਂ ਇਹਨਾਂ ਦੀਆਂ ਫੋਟੋਆਂ ਦੇਖੀਆਂ ਹੋਣੀਆਂ। ਪੰਜਾਬੀ ਗਾਇਕ ਸਿੱਧੂ ਮੂਸਾ ਮੂਸੇਵਾਲਾ ਦੇ ਨਾਲ ਇੱਕ ਫੋਟੋ ਇਹਨਾਂ ਦੀ ਬਹੁਤ ਜ਼ਿਆਦਾ ਵਾਇਰਲ ਹੋਈ ਸੀ। ਉਸ ਤੋਂ ਇਲਾਵਾ ਹੋਰ ਵੀ ਕਈ ਗਾਇਕ ਨੇ ਜਿਹੜੇ ਉਹਨਾਂ ਨੂੰ ਇਹ ਮਿਲ ਚੁੱਕੇ ਨੇ। ਤਾਂ ਗੱਲਬਾਤ ਕਰਦੇ ਹਾਂ। ਤਾਂ ਬਾਈ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਧੰਨਵਾਦ ਵੀਰ ਜੀ। ਸਾਰੀ ਸੰਗਤ ਜਿੰਨੇ ਵੀ ਵੀਰ ਮੇਰੇ ਦੇਖ ਰਹੇ ਆ ਤੁਹਾਡੇ ਥਰੂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਤਾਂ ਬਾਈ ਜੀ, ਸਭ ਤੋਂ ਪਹਿਲਾ ਸਵਾਲ ਇਹੀ ਹੈ ਕਿ ਤੁਹਾਨੂੰ ਜਿਹੜੀ ਇਹ ਸਰੀਰਕ ਸਮੱਸਿਆ ਹੈ, ਇਹ ਮਤਲਬ ਕਿ ਜਨਮ ਤੋਂ ਹੀ ਆ ਜਾਂ ਫਿਰ ਇਹ ਕਿੱਦਾਂ ਸ਼ੁਰੂਆਤ ਹੋਈ ਸੀ ਇਸ ਦੀ?
ਇਹ ਵੀਰ ਜੀ ਮੈਂ ਛੇ ਕੁ ਮਹੀਨੇ ਦਾ ਸੀਗਾ ਜੀ, ਮੈਨੂੰ ਬੁਖਾਰ ਹੋਇਆ ਸੀਗਾ ਅਤੇ ਡਾਕਟਰ ਨੇ ਬੁਖਾਰ 'ਚ ਟੀਕਾ ਲਾਤਾ ਸੀਗਾ ਅਤੇ ਫਿਰ ਮੇਰਾ ਆਹ ਲੱਕ ਤੋਂ ਥੱਲੇ ਥੱਲੇ ਖੜ੍ਹ ਗਏ ਸੀ ਸਾਰੇ।
ਜੀ। ਜੀ।
ਹਾਂਜੀ, ਅਤੇ ਪਹਿਲਾਂ ਮੈਂ ਯਾਨੀ ਕਿ ਮੰਜੇ ਨਾਲ ਹੱਥ ਹੁੱਥ ਪਾ ਕੇ, ਮੰਮੀ ਹੁਣੀ ਦੱਸਦੇ ਸੀਗੇ ਵੀ ਲੱਤਾਂ ਲੁੱਤਾਂ ਮਾਰਦਾ ਸੀ, ਤੁਰਦਾ ਸੀਗਾ।
ਜੀ।
ਫਿਰ ਮੈਨੂੰ ਜਦੋਂ ਉਹਨਾਂ ਨੇ ਬੁਖਾਰ ਦਾ ਟੀਕਾ ਲਾਇਆ ਤਾਂ ਇੱਕੋ ਦਮ ਹੀ ਮੈਂ ਡੈੱਡ ਹੋ ਗਿਆ ਸੀਗਾ।
ਜੀ।
ਫਿਰ ਮੇਰੇ ਆਪਰੇਸ਼ਨ ਉਪਰੂਸ਼ਨ ਹੋਏ ਆ, ਫਿਰ ਮੈਂ ਥੋੜ੍ਹਾ ਜਿਹਾ ਸੁਰਤ ਸੰਭਾਲੀ ਆ ਅਤੇ ਨਹੀਂ ਤਾਂ ਮੈਂ ਬਿਲਕੁਲ ਹੀ ਡੈੱਡ ਹੋ ਗਿਆ ਸੀਗਾ ਇੱਕ ਵਾਰੀ।
ਯਾਨੀ ਕਿ ਇੱਕ ਛੋਟੀ ਜਿਹੀ ਗਲਤੀ ਨੇ ਤੁਹਾਡੀ ਜ਼ਿੰਦਗੀ ਆ ਜਿਹੜੀ ਉਹ ਬਿਲਕੁਲ ਬਦਲ ਕੇ ਰੱਖ ਦਿੱਤੀ।
ਹਾਂਜੀ ਹਾਂਜੀ ਬਿਲਕੁਲ ਵੀਰ ਜੀ।
ਜੀ।
ਹਾਂਜੀ।
ਅਤੇ ਤੁਸੀਂ ਮੋਹਾਲੀ ਦੇ ਵਿੱਚ ਮਿਊਜ਼ਿਕ ਅਕੈਡਮੀ ਚਲਾਉਂਦੇ ਹੋ, ਤਾਂ ਇੱਕ ਮੋਗੇ ਜ਼ਿਲ੍ਹੇ ਦਾ ਪਿੰਡ ਤਾਂ ਚੰਡੀਗੜ੍ਹ ਤੋਂ ਤਾਂ ਬਹੁਤ ਹੀ ਦੂਰ ਆ ਮੋਗਾ, ਤਾਂ ਕਿਵੇਂ ਇਸ ਸਫ਼ਰ ਦੀ ਸ਼ੁਰੂਆਤ ਹੋਈ, ਕਿਵੇਂ ਤੁਸੀਂ ਸੰਗੀਤ ਵੱਲ ਆਏ, ਪੜ੍ਹਾਈ ਤੋਂ ਬਾਅਦ ਕਿਸ ਤਰ੍ਹਾਂ ਦਾ ਸਟਰਗਲ ਆ ਜਿਹੜਾ ਉਹ ਜ਼ਿੰਦਗੀ ਦਾ ਰਿਹਾ?
ਇਹ ਜੀ ਭਾਅ ਜੀ ਮੇਰਾ ਸਟੂਡੈਂਟ ਹੈਗਾ, ਉੱਥੇ ਪਹਿਲਾਂ ਮੇਰੇ ਕੋਲ ਮੋਗੇ ਲੱਗਾ ਹੋਇਆ ਸੀਗਾ ਜੀ ਮਿਊਜ਼ਿਕ ਅਕੈਡਮੀ ਦੇ ਵਿੱਚ, ਅਤੇ ਉਹ ਜੱਸੜ ਬਾਈ ਨੇ ਲਿਖਿਆ ਨਾ ਵੀ ਸਭ ਦਾਣਾ ਪਾਣੀ ਤੇਰਾ ਏ, ਤੂੰ ਚੁਗਦਾ ਫਿਰਦਾ ਜਿਹੜਾ ਏ, ਅਤੇ ਦਾਣਾ ਪਾਣੀ ਖਿੱਚ ਲਿਆਇਆ ਇੱਥੇ।
ਜੀ। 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 ਜੀ।
ਅਤੇ
ਅਤੇ ਮਤਲਬ ਕਿ ਜਦੋਂ ਤੁਹਾਡੀ ਪੜ੍ਹਾਈ ਪੂਰੀ ਹੋਈ, ਉਸ ਤੋਂ ਬਾਅਦ ਕਿਵੇਂ ਦੀ ਜ਼ਿੰਦਗੀ ਸੀ, ਕੀ ਤੁਸੀਂ ਸੋਚਿਆ ਸੀ ਅਤੇ ਫਿਰ ਕੀ ਕੁਝ ਹੋਇਆ?
ਭਾਅ ਜੀ ਮੈਂ ਸੋਚਿਆ ਸੀਗਾ ਜੀ, ਮੈਂ ਕ੍ਰਿਕਟ ਖੇਲਣ ਜਾਂਦਾ ਸੀਗਾ ਜਦੋਂ ਘਰੋਂ ਛੁੱਟੀ ਹੋ ਜਾਂਦੀ ਸੀ ਦੁਪਹਿਰੇ, ਗਰਮੀਆਂ ਦੇ ਦਿਨ ਅਤੇ ਹਾਂਜੀ, ਉਹ ਟਰਾਈਸਾਈਕਲ ਹੁੰਦਾ ਨਾ ਜਿਹੜਾ ਇੱਦਾਂ ਚੱਲਦਾ ਚੈਨ ਵਾਲਾ, ਹਾਂਜੀ, ਉਹਦੇ 'ਤੇ।
ਜੀ। ਵੀਲ ਚੇਅਰ 'ਤੇ ਜਾਂਦੇ ਸੀ? ਜੀ ਜੀ, ਹੱਥ ਵਾਲਾ।
ਅਤੇ ਮੇਰੇ ਦਾਦਾ ਜੀ ਨੇ ਮੈਨੂੰ ਬੜਾ ਮਾਰਨਾ ਵੀ ਤੂੰ ਕ੍ਰਿਕਟ ਕਿੱਥੇ ਖੇਲ ਲਏਗਾ। ਅਤੇ ਉਹਨਾਂ ਨੇ ਫਿਰ ਮੈਨੂੰ ਕਹਿਣਾ, ਕਹਿੰਦੇ ਹੁੰਦੇ ਆ ਵੀ ਸਿਆਣੇ ਦਾ ਆਖਿਆ ਅਤੇ ਔਲੇ ਦਾ ਖਾਧਾ ਬਾਅਦ 'ਚ ਪਤਾ ਲੱਗਦਾ।
ਜੀ।
ਅਤੇ ਉਹਨਾਂ ਨੇ ਮੈਨੂੰ ਕਹਿਣਾ ਬਈ ਤੇਰੇ ਤੋਂ ਤੁਰਿਆ ਨਹੀਂ ਜਾਂਦਾ, ਵੀ ਜਿੰਨਾ ਚਿਰ ਅਸੀਂ ਬੈਠੇ ਹਾਂ ਤੇਰੇ ਮਾਂ ਪਿਓ ਬੈਠੇ ਆ, ਅਤੇ ਵੀ ਉਹਨਾਂ ਟਾਈਮ ਤਾਂ ਤੈਨੂੰ ਰੋਟੀ ਦੇਈ ਜਾਣਗੇ, ਅਤੇ ਵੀ ਤੈਨੂੰ ਬਾਅਦ 'ਚ ਰੋਟੀ ਕੌਣ ਦੇਊਗਾ।
ਜੀ।
ਅਤੇ ਉਹਨਾਂ ਨੇ ਮੈਨੂੰ ਰੋਜ਼ ਇੱਦਾਂ ਕਹਿਣਾ ਵੀ ਤੇਰੇ ਤੋਂ ਤੁਰਿਆ ਨਹੀਂ ਜਾਂਦਾ, ਤੁਰਿਆ ਨਹੀਂ ਜਾਂਦਾ। ਉਹ ਇੱਕ ਦਿਨ ਮੇਰੇ ਗੱਲ ਦਿਮਾਗ 'ਤੇ ਲੱਗੀ, ਮਨ 'ਤੇ, ਵੀ ਮੈਂ ਕਿਹਾ ਵੀ ਹੁਣ ਮੈਂ ਇਹਨਾਂ ਨੂੰ ਕੁਛ ਕਰਕੇ ਦਿਖਾਉਣਾ।
ਜੀ।
ਅਤੇ ਫਿਰ ਦਾਦਾ ਜੀ ਕਹਿੰਦੇ ਵੀ ਤੂੰ ਮਿਊਜ਼ਿਕ ਸਿੱਖ। ਫਿਰ ਮੈਂ ਇੱਧਰ ਨੂੰ ਇੰਟਰਸਟ ਵਧਾਇਆ ਜੀ। ਫਿਰ ਮੈਂ ਗੁਰੂ ਜੀ ਕੋਲ ਗਿਆ ਉੱਥੇ ਗਿੱਦੜਬਾਹੇ, ਅਤੇ ਮੈਂ ਅੱਠ ਨੌ ਸਾਲ ਉੱਥੇ ਲਾਏ ਆ ਜੀ, ਅਤੇ ਉਹਨਾਂ ਤੋਂ ਵਿੱਦਿਆ ਪ੍ਰਾਪਤ ਕੀਤੀ ਹੈ।
ਜੀ।
ਮੇਰੇ ਗੁਰੂ ਜੀ ਦਾ ਨਾਮ ਉਸਤਾਦ ਰਾਗੀ ਰਜਿੰਦਰ ਸਿੰਘ ਜੀ ਹੈ ਜੀ, ਅਤੇ ਉਹਨਾਂ ਤੋਂ ਮੈਂ ਵਿੱਦਿਆ ਪ੍ਰਾਪਤ ਕੀਤੀ ਹੈ।
ਜੀ।
ਇਸ ਤੋਂ ਬਾਅਦ 'ਚ ਮੋਗੇ ਅਕੈਡਮੀ ਸੀਗੀ, ਅਤੇ ਮੋਗੇ ਤੋਂ ਬਾਅਦ 'ਚ ਤੁਹਾਨੂੰ ਦੱਸਿਆ ਵੀ ਉਹ ਮੁੰਡੇ ਨੇ ਮੈਨੂੰ ਦੱਸਿਆ, ਅਤੇ ਫਿਰ ਮਹਾਰਾਜ ਇੱਥੇ ਖਿੱਚ ਲਿਆ ਜੀ ਦਾਣਾ ਪਾਣੀ ਮੋਹਾਲੀ।
ਜੀ। ਤਾਂ ਤੁਸੀਂ ਇੱਥੇ ਜਦੋਂ ਮੋਹਾਲੀ ਆਏ ਤਾਂ ਭੀੜ ਭਾੜ ਵਾਲਾ ਸ਼ਹਿਰ ਆ, ਤੁਸੀਂ ਦੇਖੋ ਕਿ ਇੱਥੇ ਤਾਂ ਚੰਗਾ ਭਲਾ ਬੰਦਾ ਜਿਹੜਾ ਉਸ ਨੂੰ ਔਖਾ ਹੋ ਜਾਂਦਾ ਏ, ਲੇਕਿਨ ਤੁਹਾਨੂੰ ਸਰੀਰਕ ਤੌਰ 'ਤੇ ਇੰਨੀ ਵੱਡੀ ਸਮੱਸਿਆ ਹੈ, ਤਾਂ ਕਿਸ ਤਰ੍ਹਾਂ ਦਾ ਸਟਰਗਲ ਰਿਹਾ? ਪਹਿਲਾਂ ਤੁਸੀਂ ਜ਼ੋਮੈਟੋ ਵੀ ਕਰਦੇ ਰਹੇ ਹੋ, ਤਾਂ ਕਿਸ ਤਰ੍ਹਾਂ ਤੁਸੀਂ ਪਹਿਲੋਂ ਪਹਿਲ ਆਪਣਾ ਗੁਜ਼ਾਰਾ ਹੈ ਜਿਹੜਾ ਉਹ ਚਲਾਉਂਦੇ ਸੀ?
ਭਾਅ ਜੀ ਜਦੋਂ ਮੈਂ ਆਇਆ ਸੀਗਾ ਤਾਂ ਮੈਂ ਅਕੈਡਮੀ ਹੀ ਕਰਨੀ ਸੀਗੀ। ਉੱਥੋਂ ਮੈਂ ਤਿੰਨ ਜਾਣੇ ਸੀਗੇ ਅਸੀਂ ਜਿਹੜੇ ਆਏ ਸੀਗੇ, ਅਤੇ ਐਕਟੀਵਾ 'ਤੇ ਹੀ ਅਸੀਂ ਹਾਰਮੋਨੀਅਮ ਤਬਲਾ ਰੱਖ ਕੇ ਲਿਆਏ ਸੀ।
ਜੀ।
ਇੱਕ ਹੋ ਇੱਕ ਹੋਰ ਹਾਰਮੋਨੀਅਮ ਸੀ, ਉਹ ਮੁੰਡਾ ਬੱਸ 'ਤੇ ਆਇਆ ਸੀ, ਉਹ ਬੱਸ 'ਤੇ ਰੱਖ ਕੇ ਲਿਆਇਆ ਹਾਰਮੋਨੀਅਮ।
ਜੀ।
ਅਤੇ ਜਦੋਂ ਅਸੀਂ ਆਏ ਸੀ, ਤੁਸੀਂ ਯਕੀਨ ਨਹੀਂ ਕਰਨਾ, ਮੇਰੀ ਜੇਬ 'ਚ ਪੰਜ ਸੌ ਰੁਪਈਆ ਸੀਗਾ ਜੀ।
ਜੀ।
ਅਤੇ ਜਦੋਂ ਇੱਥੇ ਆਏ ਆ, ਮਹਾਰਾਜ ਨੇ ਐਸੀ ਕਿਰਪਾ ਕੀਤੀ, ਮੈਂ ਜਿੱਥੇ ਪਹਿਲਾਂ ਅਕੈਡਮੀ ਸੀਗੀ ਆਪਣੀ, ਅਤੇ ਮੈਂ ਅੰਕਲ ਜੀ ਨੂੰ ਮਿਲਿਆ, ਦੁਕਾਨ ਖਾਲੀ ਸੀਗੀ ਥੱਲੇ ਗਰਾਊਂਡ ਫਲੋਰ 'ਤੇ ਹੀ।
ਜੀ। ਜੀ।
ਅਤੇ ਅੰਕਲ ਜੀ ਕਹਿੰਦੇ ਵੀ ਇੱਦਾਂ ਕਰਕੇ ਬਈ ਇੰਨਾ ਰੈਂਟ ਆ ਅਤੇ ਇਹ ਇਹ ਸਿਕਿਉਰਿਟੀ ਜਮ੍ਹਾਂ ਕਰਾਉਣੀ ਪੈਣੀ ਆ। ਮੈਂ ਕਿਹਾ ਜੀ ਮੇਰੇ ਕੋਲ ਤਾਂ ਪੰਜ ਸੌ ਰੁਪਈਆ ਹੀ ਆ ਅਤੇ ਮੈਂ ਅਕੈਡਮੀ ਕਰਨੀ ਆ। ਉਹ ਕਹਿੰਦੇ ਚੱਲ ਤੂੰ ਅਕੈਡਮੀ ਕਰ ਲੈ, ਕੋਈ ਨਹੀਂ। ਬਾਬੇ ਨਾਨਕ ਦੀ ਕਿਰਪਾ ਐਸੀ ਹੋਈ, ਉਹਨਾਂ ਨੇ ਦੇਖੋ ਆਪ ਹੀ ਬੋਰਡ ਲਵਾ ਕੇ ਦਿੱਤੇ ਆ ਅਤੇ ਮੇਰੇ ਤੋਂ ਰੈਂਟ ਵੀ ਬਾਅਦ 'ਚ ਲਿਆ ਜਦੋਂ ਮੇਰਾ ਕੰਮ ਚੱਲ ਪਿਆ, ਨਹੀਂ ਤਾਂ ਐਡੇ ਵੱਡੇ ਸ਼ਹਿਰ 'ਚ ਤੁਹਾਨੂੰ ਪਤਾ।
ਜੀ। ਜੀ, ਇਹ ਗੱਲ ਬਿਲਕੁਲ ਸਹੀ ਹੈ, ਇੱਥੇ ਤਾਂ ਲੋਕ ਸੌ ਰੁਪਈਆ ਘਟਾ ਕੇ ਰਾਜੀ ਨਹੀਂ ਹੈਗੇ, ਉਹਨਾਂ ਨੇ ਫਿਰ ਵੀ ਇੰਨਾ ਕੁਛ ਕੀਤਾ।
ਹਾਂਜੀ ਉਹ ਹਾਂਜੀ ਹਾਂਜੀ ਉਹ ਬਾਬਾ ਨਾਨਕ ਜੀ 'ਤੇ ਮਿਹਰ ਕਰ ਦੇਵੇ ਜੀ, ਦਇਆ ਪਾਤੀ ਉਹਨਾਂ ਦੇ ਮਨ 'ਚ, ਉਹਨਾਂ 'ਤੇ ਦਇਆ ਆ ਗਈ ਅਤੇ ਉਹਨਾਂ ਨੇ ਮੇਰਾ ਬਹੁਤ ਸਾਥ ਦਿੱਤਾ।
ਜੀ। ਜੀ।
ਅਤੇ ਉਹਨਾਂ ਨੇ ਆਪ ਹੀ ਫਿਰ ਦੁਕਾਨ ਦਾ ਕੈਬਨ ਤਾਂ ਲੱਗਾ ਹੀ ਹੋਇਆ ਸੀਗਾ, ਅਤੇ ਉਹਨਾਂ ਨੇ ਬੈ ਬੋਰਡ ਬੂਡ ਆਪ ਹੀ ਲਵਾ ਕੇ ਦਿੱਤੇ।
ਜੀ।
ਅਤੇ ਮਹਾਰਾਜ ਬਾਬਾ ਹਨੂੰਮਾਨ ਸਿੰਘ ਜੀ ਦੀ ਐਸੀ ਕਿਰਪਾ ਹੋਈ, ਆਪਾਂ ਪਹਿਲੇ ਦਿਨ ਤੋਂ ਵਿਹਲੇ ਨਹੀਂ ਬੈਠੇ। ਅਗਲੇ ਦਿਨ ਹੀ ਆਪਣੇ ਕੋਲ ਤਿੰਨ ਚਾਰ ਸਟੂਡੈਂਟ ਆ ਗਏ, ਅਤੇ ਵੇਂਹਦੇ ਵੇਂਹਦੇ ਮਹੀਨੇ ਤੱਕ ਮੇਰੇ ਕੋਲ ਤੀਹ ਪੈਂਤੀ ਸਟੂਡੈਂਟ ਹੋ ਗਏ ਸੀਗੇ ਜੀ।
ਜੀ। ਜੀ।
ਵਧੀਆ ਕੰਮ ਚੱਲ ਪਿਆ ਸੀਗਾ।
ਅਤੇ ਫਿਰ ਤੁਸੀਂ ਜ਼ੋਮੈਟੋ ਵੀ ਕਰਦੇ ਸੀ, ਉਹ ਫਿਰ ਕਿੱਦਾਂ ਸਾਰਾ ਕੁਛ ਕੀਤਾ, ਕਿਵੇਂ ਉਸਦੀ ਸ਼ੁਰੂਆਤ ਹੋਈ, ਕੀ ਮਜਬੂਰੀਆਂ ਬਣੀਆਂ?
ਭਾਅ ਜੀ ਮਜਬੂਰੀ ਤਾਂ ਕੋਈ ਨਹੀਂ, ਵੈਸੇ ਹੀ ਜਿੱਦਾਂ ਅਕੈਡਮੀ ਤੋਂ ਸ਼ਨੀ ਐਤਵਾਰ ਛੁੱਟੀ ਹੁੰਦੀ ਆ, ਅਤੇ ਮੈਂ ਵਿਹਲਾ ਰਹਿ ਕੇ ਖੁਸ਼ ਨਹੀਂ ਹੈਗਾ ਇੰਨਾ ਵੀ ਬਹੁਤ ਟਾਈਮ ਹੁੰਦਾ ਨਾ ਚੌਵੀ ਘੰਟੇ ਬੰਦੇ ਕੋਲ, ਫਿਰ ਮੈਂ ਫਰੀ ਟਾਈਮ ਉਹ ਕਰ ਲੈਂਦਾ, ਮੈਂ ਹੁਣ ਵੀ ਕਰ ਲੈਂਦਾ।
ਜੀ। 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 ਜੀ।
ਸ਼ਨੀ ਐਤਵਾਰ ਜਾਂਦਾ ਹੁੰਦਾ ਜੀ ਜ਼ੋਮੈਟੋ 'ਤੇ, ਇੱਧਰੋਂ ਅਕੈਡਮੀ ਔਫ ਹੁੰਦੀ ਹੈ ਅਤੇ ਫਿਰ ਉੱਧਰ ਲਾ ਲਈਦਾ ਟਾਈਮ।
ਜੀ। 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 ਅਤੇ ਉੱਥੇ ਵੀ ਤੁਹਾਨੂੰ ਬੜਾ ਔਖਾ ਹੁੰਦਾ ਹੋਣਾ, ਕਿਉਂਕਿ ਤੁਹਾਨੂੰ ਪਤਾ ਹੀ ਆ ਕਿ ਲੋਕ ਨੇ ਮੋਸਟਲੀ ਇੱਥੇ ਉੱਚੀਆਂ ਉੱਚੀਆਂ ਇਮਾਰਤਾਂ 'ਚ ਰਹਿੰਦੇ ਨੇ, ਥੱਲੇ ਛੇਤੀ ਆ ਕੇ ਨਹੀਂ ਰਾਜੀ, ਤਾਂ ਉੱਥੇ ਵੀ ਸਮੱਸਿਆ ਆਈ ਆ ਕਦੇ?
ਹਾਂਜੀ ਭਾਅ ਜੀ, ਇੱਕ ਵਾਰੀ ਆਈ ਸੀਗੀ। ਮੈਨੂੰ ਦੋ ਸਾਲ ਹੋ ਗਏ ਕੰਮ ਕਰਦੇ ਨੂੰ। ਆਪਣੇ ਚੰਡੀਗੜ੍ਹ ਹਾਊਸਿੰਗ ਬੋਰਡ 'ਚ ਇੱਕ ਕੁੜੀ ਰਹਿੰਦੀ ਸੀਗੀ, ਉੱਥੇ ਲਿਫਟਾਂ ਵੀ ਲੱਗੀਆਂ ਹੋਈਆਂ, ਅਤੇ ਮੈਂ ਉਹਨਾਂ ਨੂੰ ਪ੍ਰੋਬਲਮ ਦੱਸੀ। ਵੈਸੇ ਤਾਂ ਮੈਂ ਉਹ ਹੋਮਲੈਂਡ, ਇੱਧਰ ਫਾਲਕਨ ਵਿਊ, ਬਹੁਤ ਵੱਡੀਆਂ ਵੱਡੀਆਂ ਬਿਲਡਿੰਗਾਂ 'ਚ ਕਦੇ ਮੈਨੂੰ ਕਿਸੇ ਨੇ ਨਹੀਂ ਕਿਹਾ। ਜਦੋਂ ਅਗਲੇ ਨੂੰ ਦੱਸੀਦਾ ਥੱਲੇ ਆ ਕੇ ਲੈ ਜਾਂਦੇ ਔਡਰ।
ਜੀ।
ਅਤੇ ਉੱਥੇ ਕੁੜੀ ਨੂੰ ਪਤਾ ਨਹੀਂ ਕਿਆ ਚੱਕਰ ਸੀ, ਈਗੋ ਸੀ, ਪਤਾ ਨਹੀਂ ਕੀ, ਪਰਮਾਤਮਾ ਜਾਣੇ ਉਹ ਤਾਂ।
ਅਤੇ ਮੈਨੂੰ ਕਹਿੰਦੀ ਬਈ ਮੈਂ ਤੁਹਾਨੂੰ ਪੈਸੇ ਪੇ ਕੀਤੇ ਆ ਅਤੇ ਬਈ ਤੁਹਾਨੂੰ ਇਹ ਨਹੀਂ ਮਤਲਬ ਹੈਗਾ ਵੀ ਸਾਨੂੰ ਤੁਹਾਡੇ ਤੋਂ ਤੁਰਿਆ ਨਹੀਂ ਜਾਂਦਾ, ਤੁਸੀਂ ਐਂ ਆ, ਤੁਸੀਂ ਜਿਉਂ ਆ, ਬਈ ਸਾਨੂੰ ਮੈਨੂੰ ਤਾਂ ਔਡਰ ਪੂਰਾ ਡੋਰ 'ਤੇ ਚਾਹੀਦਾ ਮੇਰੇ। ਅਤੇ ਫਿਰ ਮੈਂ ਰੇਹੜੀ 'ਤੇ ਬੈਠ ਕੇ ਲਿਫਟ ਥਾਣੀ ਫੜਾਇਆ ਆਇਆ ਜੀ।
ਜੀ।
ਹਾਂਜੀ।
ਇਹ ਵੀ ਹੋ ਜਾਂਦਾ ਹੈ। ਹਾਲਾਂਕਿ ਮੋਸਟਲੀ ਆਪਾਂ ਦੇਖਦੇ ਹਾਂ ਵੀ ਕੋਈ ਹੈਂਡੀਕੈਪ ਆ ਜੇ ਤਾਂ ਲੋਕ ਉਹਦਾ ਸਹਿਯੋਗ ਬਹੁਤ ਕਰਦੇ ਨੇ, ਉਸਦੀ ਮਦਦ ਕਰਨ ਦੀ ਕੋਸ਼ਿਸ਼ ਕਰਦੇ ਨੇ ਸਿਚੁਏਸ਼ਨ ਦੇ ਹਿਸਾਬ ਨਾਲ ਜਿੰਨੀ ਹੋ ਸਕੇ, ਲੇਕਿਨ ਕਿਤੇ ਨਾ ਕਿਤੇ ਕੁਝ ਲੋਕ ਜ਼ਰੂਰ ਹੁੰਦੇ ਨੇ ਜਿਹੜੇ ਇਸ ਚੀਜ਼ ਨੂੰ ਸਮਝ ਨਹੀਂ ਪਾਉਂਦੇ।
ਹਾਂਜੀ ਹਾਂਜੀ ਬਿਲਕੁਲ ਭਾਅ ਜੀ, ਮੈਂ ਤੁਹਾਨੂੰ ਦੱਸਿਆ ਮੈਨੂੰ ਦੋ ਢਾਈ ਸਾਲ ਹੋ ਗਏ ਆ ਕੰਮ ਕਰਦੇ ਨੂੰ, ਇੱਕ ਹੀ ਇੰਸੀਡੈਂਟ ਹੋਇਆ ਮੇਰੇ ਨਾਲ ਇੱਦਾਂ ਦਾ, ਬਾਕੀ ਮੇਰੇ ਨਾਲ ਸਾਰੇ ਕੋਆਪਰੇਟ ਕਰਦੇ ਆ। ਸਗੋਂ ਐ ਰੋਡ 'ਤੇ ਵੀ ਜਾਂਦੇ ਆ, ਗੱਡੀਆਂ ਵਾਲੇ ਵੀ ਵਿਚਾਰੇ ਵੀਡੀਓ ਬਣਾ ਕੇ ਸਲੂਟ ਮਾਰ ਕੇ ਜਾਂਦੇ, ਬਾਈ ਬਹੁਤ ਵਧੀਆ ਕੰਮ ਕਰ ਰਹੇ ਹੋ।
ਜੀ।
ਪਰ ਇੱਕ ਅੱਧਾ ਬੰਦਾ ਤਾਂ ਹੁੰਦਾ ਹੀ ਆ, ਤੁਹਾਨੂੰ ਪਤਾ।
ਤਾਂ ਕਈ ਵਾਰ ਲੋਕ ਰੋਕ ਲੈਂਦੇ ਨੇ ਯਾਰ, ਪੁੱਛਣ ਲੱਗ ਜਾਂਦੇ ਨੇ ਨਾ ਕਿ ਹਾਂ ਵੀ ਵੀ ਕੀ ਗੱਲ ਆ ਹੈ ਨਾ, ਵੀ ਕਿੱਦਾਂ ਤੁਹਾਡੀ ਮਜਬੂਰੀ ਆ ਜਾਂ ਕਿਸ ਤਰ੍ਹਾਂ ਤੁਸੀਂ ਕੰਮ ਕਰਦੇ ਹੋ।
ਹਾਂਜੀ ਹਾਂਜੀ, ਮੇਰੇ ਨਾਲ ਬੜੇ ਵਾਰੀ ਹੋਇਆ ਭਾਅ ਜੀ, ਐ ਰੋਡ 'ਤੇ ਜਾਂਦੇ ਹਾਂ ਕਈ ਵਾਰੀ, ਜਿਵੇਂ ਲਾਈਟਾਂ 'ਤੇ ਖੜ੍ਹੇ ਹੁੰਦੇ ਹਾਂ, ਉਦੋਂ ਪੁੱਛ ਲੈਂਦੇ ਭਾਅ ਜੀ ਕੀ ਕੰਮ ਕਰਦੇ ਆ।
ਜੀ।
ਮੈਂ ਤਾਂ ਕਹਿ ਦਿੰਦਾ ਜੀ ਮੈਂ ਤਾਂ ਪਾਰਟ ਟਾਈਮ ਕਰਦਾ ਹਾਂ ਅਤੇ ਬਈ ਮੇਰੀ ਮਿਊਜ਼ਿਕ ਅਕੈਡਮੀ ਆ, ਫਿਰ ਬੜੇ ਖੁਸ਼ ਹੁੰਦੇ ਆ।
ਜੀ। ਜੀ।
ਫਿਰ ਕਈ ਵਾਰੀ ਕਹਿ ਦਿੰਦੇ ਗਾਣਾ ਵੀ ਸੁਣਾਓ, ਅਤੇ ਫਿਰ ਉੱਥੇ ਸੁਣਾ ਦਈਦਾ ਮਾੜਾ ਮੋਟਾ, ਚਲੋ ਜਿੰਨਾ ਕੁ ਪਰਮਾਤਮਾ ਨੇ ਬਖਸ਼ਿਆ ਜੀ।
ਜੀ। ਜੀ। ਜੀ।
ਹਾਂਜੀ।
ਅਤੇ ਜਿਵੇਂ ਆਪਾਂ ਗੱਲ ਕਰੀਏ, ਤੁਸੀਂ ਜਿਵੇਂ ਮਿਊਜ਼ਿਕ ਅਕੈਡਮੀ ਦੀ ਸ਼ੁਰੂਆਤ ਕੀਤੀ ਸਰ, ਤੁਸੀਂ ਵੀਡੀਓ ਵੀ ਪਾਉਂਦੇ ਰਹਿੰਦੇ ਹੋ ਕਿ ਤੁਸੀਂ ਸਟੇਜ ਦੇ ਉੱਤੇ ਪਰਫੋਰਮ ਕਰ ਰਹੇ ਹੋ, ਤਾਂ ਕੁਝ ਲੋਕ ਨੇ ਜਿਹੜੇ ਉਹ ਤੁਹਾਡੇ ਤੁਹਾਨੂੰ ਪ੍ਰੋਗਰਾਮ ਦੇ ਵਿੱਚ ਲੈ ਕੇ ਜਾਂਦੇ ਨੇ। ਤੁਸੀਂ ਦੱਸਿਆ ਕਿ ਤੁਹਾਡੇ ਦੋਸਤ ਮਿੱਤਰ ਜਾਂ ਜਿਹੜੇ ਜਾਣਕਾਰ ਨੇ ਉਹ ਤੁਹਾਨੂੰ ਉਚੇਚੇ ਤੌਰ 'ਤੇ ਲੈ ਕੇ ਜਾਂਦੇ ਨੇ, ਤਾਂ ਪਹਿਲੀ ਸਟੇਜ ਕਦੋਂ ਲਾਈ ਸੀ?
ਹਾਂਜੀ ਹਾਂਜੀ। ਭਾਅ ਜੀ ਪਹਿਲੀ ਸਟੇਜ ਸ਼ਾਇਦ ਮੈਂ ਜੱਸ ਬਾਜਵੇ ਬਾਈ ਨਾਲ ਲਾਈ ਸੀਗੀ ਦੋ ਹਜ਼ਾਰ ਉੱਨੀ 'ਚ, ਇਹ ਕਿਸਾਨੀ ਅੰਦੋਲਨ ਵੇਲੇ।
ਜੀ।
ਹਾਂਜੀ, ਉਦੋਂ ਵੀਹ 'ਚ, ਹਾਂਜੀ, ਉਦੋਂ ਮੇਰੇ ਮਾਮਾ ਜੀ ਦੇ ਨਵਾਂ ਪਿੰਡ ਦੋਨੇ ਕੇ ਆ, ਉੱਥੇ ਲਵਾਇਆ ਸੀ ਜੱਸ ਬਾਜਵੇ ਨੂੰ, ਅਤੇ ਉਹਨਾਂ ਨਾਲ ਸਟੇਜ ਸਾਂਝੀ ਕੀਤੀ ਸੀਗੀ ਜੀ ਉਹਨਾਂ ਦੇ ਪ੍ਰੋਗਰਾਮ 'ਚ।
ਜੀ, ਦੋ ਹਜ਼ਾਰ ਵੀਹ 'ਚ। ਜੀ। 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 ਅਤੇ ਫਿਰ ਕਿਵੇਂ ਮਹਿਸੂਸ ਹੋਇਆ?
ਬਸ ਭਾਅ ਜੀ ਵਧੀਆ, ਠੀਕ ਆ, ਨੋਰਮਲ ਜਿੱਦਾਂ ਗਾਉਂਦੇ ਆ, ਉਹ ਇੰਨਾ ਫਰਕ ਨਹੀਂ ਪਿਆ, ਠੀਕ ਆ, ਵਧੀਆ ਗਾਇਆ, ਅੱਧਾ ਘੰਟਾ ਮਿਲਿਆ ਸੀਗਾ ਜੀ, ਅੱਧਾ ਘੰਟਾ ਵਧੀਆ ਦਰਸ਼ਕਾਂ ਦਾ ਪਿਆਰ ਮਿਲਿਆ।
ਜੀ। ਜੀ। ਜੀ।
ਹਾਂਜੀ, ਵਧੀਆ ਗਾਇਆ ਚਲੋ।
ਅਤੇ ਹੋਰ ਤੁਸੀਂ ਇੱਕ ਪਿੱਛੇ ਜਿਹੇ ਹਰਿਆਣੇ ਦੀ ਵੀਡੀਓ ਸ ਜਿਹੜੀ ਉਹ ਸੋਸ਼ਲ ਮੀਡੀਆ 'ਤੇ ਅਪਲੋਡ ਕੀਤੀ ਸੀ, ਉੱਥੇ ਵੀ ਤੁਸੀਂ ਕਿਸੇ ਪ੍ਰੋਗਰਾਮ 'ਤੇ ਗਏ ਸੀ।
ਹਾਂਜੀ, ਉਹ ਭਾਅ ਜੀ ਆਪਣੇ ਮੇਰਾ ਸਟੂਡੈਂਟ ਹੈ ਚੰਨਾ, ਅਤੇ ਉਹਨਾਂ ਦੇ ਰਤੀਏ ਸ਼ਹਿਰ 'ਚ ਸੀਗਾ ਉਹ, ਦੁਸਹਿਰੇ ਦਾ ਮੇਲਾ ਬਹੁਤ ਵੱਡਾ ਲੱਗਦਾ ਉੱਥੇ, ਅਤੇ ਦੁਸਹਿਰੇ ਦੀ ਵੀਡੀਓ ਸੀਗੀ ਉਹ, ਅਤੇ ਉਹਨਾਂ ਨੇ ਬੁਲਾਇਆ ਸੀਗਾ ਜੀ, ਚਲੋ ਉੱਥੇ ਵੀ ਫਿਰ ਮਹਾਰਾਜ ਦੀ ਕਿਰਪਾ ਨਾਲ ਚਲੋ ਕਰਕੇ ਆਏ।
ਜੀ। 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 ਤਾਂ ਸਿੱਧੂ ਮੂਸੇਵਾਲਾ ਦੇ ਨਾਲ ਇੱਕ ਤੁਹਾਡੀ ਤਸਵੀਰ ਹੈ, ਉਹ ਬ ਮਤਲਬ ਕਿ ਸਿੱਧੂ ਮੂਸੇਵਾਲੇ ਦੀਆਂ ਤਾਂ ਸਾਰੀਆਂ ਤਸਵੀਰਾਂ ਵਾਇਰਲ ਹੋਈਆਂ ਨੇ, ਲੇਕਿਨ ਤੁਹਾਡੇ ਨਾਲ ਜਿਹੜੀ ਤਸਵੀਰ ਹੈ ਉਹ ਵੀ ਬੜੀ ਵਾਇਰਲ ਹੋਈ ਹੈ, ਤਾਂ ਕਿਵੇਂ ਉਹ ਮੁਲਾਕਾਤ ਹੋਈ ਸੀ, ਕਿਵੇਂ ਸਬੱਬ ਬਣਿਆ?
ਉਹ ਭਾਅ ਜੀ ਮੇਰੇ ਪਿੰਡਾਂ ਵੱਲ ਦਾ ਹੀ ਹੈ, ਮੇਰਾ ਸਟੂਡੈਂਟ ਹੈ, ਅਤੇ ਉਹ ਬੜਾ ਫੈਨ ਸੀਗਾ ਬਾਈ ਦਾ, ਬਹੁਤ ਤਗੜਾ।
ਜੀ।
ਅਤੇ ਉਹ ਕਹਿੰਦਾ ਬਈ ਉਸਤਾਦ ਜੀ ਆਪਾਂ, ਮੈਂ ਤਾਂ ਗਿਆ ਸੀਗਾ ਫੋਨ ਲੈਣ ਬਾਘੇ ਪੁਰਾਣੇ, ਉਹ ਮੇਰੇ ਨਾਲ ਸੀਗਾ ਸਕੂਟਰੀ 'ਤੇ, ਅਤੇ ਉਹਨੇ ਕਿਤੇ ਸਨੈਪ ਦੇਖ ਲਈ ਹੋਣੀ ਬਾਈ ਦੀ, ਅਤੇ ਕਹਿੰਦਾ ਬਾਈ ਘਰੇ ਹੀ ਆ, ਆਪਾਂ ਮਿਲ ਕੇ ਆਉਣਾ।
ਜੀ। ਜੀ।
ਵਾਹਿਗੁਰੂ। ਅਤੇ ਮੈਂ ਕਿਹਾ ਚੱਲ ਕੋਈ ਨਹੀਂ, ਚੱਲਦੇ ਹਾਂ ਆਪਾਂ। ਅਤੇ ਅਸੀਂ ਬਾਘੇ ਪੁਰਾਣੇ ਫੋਨ ਲੈ ਕੇ ਅਤੇ ਅਸੀਂ ਉੱਥੋਂ ਮਾਨਸਾ ਨੂੰ ਭਜਾ ਤੀ ਸਕੂਟਰੀ ਜੀ। ਸਕੂਟਰੀ 'ਤੇ ਗਏ ਇੱਥੋਂ ਪਹਿਲਾਂ ਬਾਘੇ ਪੁਰਾਣੇ ਗਏ, ਬਾਘੇ ਪੁਰਾਣੇ ਤੋਂ ਮਾਨਸਾ ਘੱਟੋ ਘੱਟ।
ਤੇ ਕਿੰਨਾ ਟਾਈਮ ਲੱਗਿਆ ਫਿਰ ਰਸਤੇ 'ਚ?
ਭਾਅ ਜੀ ਅਸੀਂ ਮੈਨੂੰ ਲੱਗਦਾ ਸੱਤ ਸੌ ਕਿਲੋਮੀਟਰ ਬਣ ਗਿਆ ਸੀ ਇੱਥੋਂ ਚੰਡੀਗੜ੍ਹ, ਇੱਥੋਂ ਚੰਡੀਗੜ੍ਹ ਤੋਂ ਪਹਿਲਾਂ ਬਾਘੇ ਪੁਰਾਣੇ ਅਤੇ ਇ ਇੰਨਾ ਹੀ ਅੱਗੇ ਮਾਨਸਾ ਪੈਂਦਾ ਉੱਥੋਂ।
ਜੀ। ਜੀ।
ਅਤੇ ਅੱਠ ਨੌ ਘੰਟੇ ਲਗਾਤਾਰ ਸਕੂਟਰੀ ਚਲਾਈ ਜੀ ਮੈਂ।
ਜੀ।
ਅਤੇ ਫਿਰ ਬਾਈ ਕੋਲ ਰਹੇ ਰਾਤ ਉੱਥੇ, ਬਹੁਤ ਵਧੀਆ ਗੱਲਾਂ ਬਾਤਾਂ ਕੀਤੀਆਂ ਬਾਈ ਨੇ।
ਤਾਂ ਬਾਈ ਨੂੰ ਜਦੋਂ ਤੁਸੀਂ ਮਿਲੇ ਮੂਸੇਵਾਲਾ ਨੂੰ ਤਾਂ ਕੀ ਕਿਵੇਂ ਦਾ ਰਿਐਕਸ਼ਨ ਸੀ, ਕਿਵੇਂ ਦੀਆਂ ਗੱਲਾਂ ਕੀਤੀਆਂ?
ਨਾ ਬਹੁਤ ਵਧੀਆ, ਉਹ ਤਾਂ ਭਾਅ ਜੀ ਐਂ ਮਿਲਿਆ, ਮੈਨੂੰ ਪਤਾ ਨਹੀਂ ਕਿੰਨੇ ਕੁ ਟਾਈਮ ਦਾ ਜਾਣਦਾ ਹੁੰਦਾ।
ਜੀ।
ਉੱਥੇ ਮੇਰੇ ਜਾਣ ਤੋਂ ਪਹਿਲਾਂ ਬਾਈ ਸ਼ਾਇਦ ਕਿਤੇ ਗਏ ਹੋਏ ਸੀਗੇ ਬਾਹਰ ਅਤੇ ਬਹੁਤ ਬੰਦੇ ਖੜ੍ਹੇ ਸੀ, ਸੱਠ ਸੱਤਰ ਬੰਦੇ ਖੜ੍ਹੇ ਸੀਗੇ।
ਜੀ। ਜੀ।
ਅਤੇ ਉੱਥੇ ਅੰਕਲ ਜੀ ਨੇ ਜਦੋਂ ਪੁੱਛਿਆ ਮੈਨੂੰ, ਮੈਂ ਕਿਹਾ ਜੀ ਐਂ ਕਰਕੇ ਅਸੀਂ ਤਾਂ ਮੋਹਾਲੀ ਤੋਂ ਆਏ ਹਾਂ। ਅੰਕਲ ਜੀ ਨੇ ਮੈਨੂੰ ਅੰਦਰ ਬਹਾ ਲਿਆ ਪਹਿਲਾਂ ਹੀ, ਬਾਈ ਹਜੇ ਆਇਆ ਨਹੀਂ ਸੀਗਾ, ਅਤੇ ਜਿਹੜਾ ਪੁਰਾਣਾ ਘਰ ਸੀਗਾ ਵੀਰੇ ਦਾ, ਅਤੇ ਉੱਥੇ ਬਹਾ ਲਿਆ।
ਜੀ।
ਅਤੇ ਜਦੋਂ ਬਾਈ ਆਇਆ, ਪਹਿਲਾਂ ਸਾਰਿਆਂ ਨੂੰ ਬਾਹਰ ਖੜ੍ਹਾ ਕੇ ਇਕੱਲੇ ਇਕੱਲੇ ਨਾਲ ਫੋਟੋਆਂ ਕਰਵਾਈਆਂ। ਫਿਰ ਉਹਨਾਂ ਨਾਲ ਕਰਵਾ ਕੇ ਜਦੋਂ ਅੰਦਰ ਆਏ, ਫਿਰ ਸਾਡੇ ਨਾਲ ਬੈਠ ਕੇ ਰੋਟੀ ਵੀ ਮੈਂ ਤਾਂ ਬਾਈ ਦੇ ਨਾਲ ਹੀ ਖਾਧੀ ਆ। ਦਾਲ ਬਣੀ ਸੀ ਅਤੇ ਮਾਤਾ ਨੇ ਸ਼ੱਕਰ 'ਚ ਘਿਓ ਪਾ ਕੇ ਦਿੱਤਾ। ਜਿਹੜਾ ਕੁਛ ਉਹਨਾਂ ਨੇ ਆਪ ਖਾਧਾ, ਸਾਡੇ ਨਾਲ ਹੀ ਰੋਟੀ ਖਾਧੀ ਜੀ ਉਹਨਾਂ ਨੇ।
ਤਾਂ ਵੈਸੇ ਤੁਸੀਂ ਫਿਰ ਬਹੁਤ ਕਰਮਾਂ ਵਾਲੇ ਹੋ, ਕਿਉਂਕਿ ਲੋਕ ਤਰਸਦੇ ਨੇ ਕਿ ਅਸੀਂ ਉਹਨਾਂ ਨੂੰ ਮਿਲ ਕਿਉਂ ਨਹੀਂ ਸਕੇ, ਕਿਉਂਕਿ ਪਤਾ ਨਹੀਂ ਸੀ ਕਿਸੇ ਨੂੰ ਵੀ ਇਹ ਕੰਮ ਹੋ ਜਾਣਾ ਏ। ਬਹੁਤ ਸਾਰੇ ਲੋਕਾਂ ਦੇ ਅਰਮਾਨ ਰਹਿ ਗਏ।
ਹਾਂਜੀ ਹਾਂਜੀ, ਬਿਲਕੁਲ ਭਾਅ ਜੀ, ਸਹੀ ਗੱਲ ਆ ਮਹਾਰਾਜ ਨੇ।
ਤਾਂ ਇੱਕ ਇਹ ਵੀ ਗੱਲ ਚੱਲਦੀ ਹੈ ਕਿ ਸਿੱਧੂ ਮੂਸੇਵਾਲਾ ਨੇ ਜਿਹੜੀ ਹਵੇਲੀ ਪਾਈ ਹੈ, ਉਸ ਦੇ ਵਿੱਚ ਦੋ ਕਮਰੇ ਅਲੱਗ ਤੋਂ ਬਣਾਏ ਕਿ ਬਣਾਏ ਸੀ ਕਿ ਜਦੋਂ ਕੋਈ ਫੈਨ ਜਾਂ ਕੋਈ ਉਹਨਾਂ ਦਾ ਚਾਹੁਣ ਵਾਲਾ ਉਹਨਾਂ ਨੂੰ ਮਿਲਣ ਆਵੇ ਤਾਂ ਉੱਥੇ ਆਪਣੀ ਰਾਤ ਗੁਜ਼ਾਰ ਸਕੇ। ਰੋਟੀ ਪਾਣੀ ਦਾ ਪ੍ਰਬੰਧ ਕਰਨਾ, ਆਮ ਤੌਰ 'ਤੇ ਦੇਖਿਆ ਜਾਂਦਾ ਹੈ ਕਿ ਲੋਕ ਸਿੰਗਰਾਂ ਨਾਲ ਫੋਟੋਆਂ ਖਿਚਾਉਣ ਨੂੰ ਤਰਸ ਜਾਂਦੇ ਨੇ, ਲੇਕਿਨ ਉੱਥੇ ਤਾਂ ਜਿਹੜੇ ਲੋਕ ਮਿਲਣ ਆਉਂਦੇ ਸੀ ਉਹਨਾਂ ਨੂੰ ਘਰ ਦੇ ਵਿੱਚ ਰੱਖ ਲਿਆ ਜਾਂਦਾ ਸੀ।
ਹਾਂਜੀ ਹਾਂਜੀ, ਮੈਂ ਖੁਦ ਰਹਿ ਕੇ ਆਇਆ ਭਾਅ ਜੀ ਇੱਕ ਦਿਨ ਅਤੇ ਬੜਾ ਪਿਆਰ ਦਿੱਤਾ ਬਾਈ ਨੇ।
ਜੀ।
ਅਤੇ ਬਿਲਕੁਲ ਨਾਲ ਹੀ ਬਾਈ ਦਾ ਇੱਧਰ ਕਮਰਾ ਸੀ ਫਸਟ 'ਤੇ, ਜਿੱਥੇ ਪਹਿਲਾ ਕਮਰਾ ਸੀ ਉੱਥੇ ਅਸੀਂ ਰਹੇ ਹਾਂ ਜੀ, ਮੈਂ ਅਤੇ ਇੱਕ ਮੁੰਡਾ ਹੋਰ ਸੀ ਨਾਲ।
ਜੀ। ਤਾਂ ਕੋਈ ਗੱਲ ਯਾਦ ਹੋਵੇ ਉਹਨਾਂ ਨਾਲ ਕੋਈ ਗੱਲਬਾਤ, ਕੀ ਗੱਲਬਾਤ ਕੀਤੀ ਸੀ?
ਨਾ ਭਾਅ ਜੀ, ਬਸ ਬਾਈ ਜੀ ਪੁੱਛ ਰਹੇ ਸੀਗੇ ਵੀ ਕੀ ਕ ਕਰਦੇ ਹੋ ਤੁਸੀਂ, ਕਿੱਦਾਂ ਕਰਦੇ ਹੋ। ਮੈਂ ਕਿਹਾ ਭਾਅ ਜੀ ਮੈਂ ਐਂ ਕਰਕੇ ਮਿਊਜ਼ਿਕ ਅਕੈਡਮੀ ਹੈ ਮੇਰੀ। ਅਤੇ ਫਿਰ ਮੈਨੂੰ ਪਤਾ ਲੱਗਾ ਸੀਗਾ ਵੀ ਬਾਈ ਜੀ ਨੇ ਉਦੋਂ ਟਰੈਕਟਰ 'ਤੇ ਫੋਟੋ ਲਵਾਈ ਸੀਗੀ ਸੰਤ ਗਿਆਨੀ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ।
ਜੀ।
ਅਤੇ ਫਿਰ ਮੈਂ ਕਿਹਾ ਭਾਈ ਵੀ ਗਾਣਾ ਲਿਖਿਆ ਹੋਇਆ ਜੀ, ਅਸੀਂ ਇਹ ਰਿਲੀਜ਼ ਕਰਨਾ। ਅਤੇ ਉਦੋਂ ਬਾਈ ਜੀ ਕਹਿੰਦੇ ਸੀਗੇ ਵੀ ਕੋਈ ਨਹੀਂ, ਮਹਾਰਾਜ ਕਿਰਪਾ ਕਰੇ ਆਪਾਂ ਕਰਾਂਗੇ।
ਜੀ।
ਚਲੋ ਉੱਦੋਂ ਬਾਅਦ 'ਚ ਤੁਹਾਨੂੰ ਪਤਾ ਸਬੱਬ ਬਣਿਆ ਹੀ ਨਹੀਂ ਗਾ, ਹੋਰ ਭਾਣਾ ਵਰਤ ਗਿਆ।
ਜੀ। ਜੀ।
ਅਤੇ ਉਹ ਗਾਣਾ ਬਾਈ ਜੀ ਨੂੰ ਮੈਂ ਸੁਣਾਇਆ ਸੀਗਾ ਜੀ।
ਜੀ। ਤੇ ਇੱਕ ਗੱਲ ਹੋਰ ਹੈ ਕਿ ਸਿੱਧੂ ਮੂਸੇਵਾਲਾ ਦੇ ਨਾਲ ਜਿੰਨੇ ਵੀ ਲੋਕਾਂ ਨੇ ਯਾਦਾਂ ਸਾਂਝੀਆਂ ਕੀਤੀਆਂ ਨੇ, ਇਹ ਗੱਲ ਬਹੁਤ ਹੈ ਕਿ ਉਹ ਸਪੋਰਟ ਬਹੁਤ ਜ਼ਿਆਦਾ ਕਰਦੇ ਸੀ।
ਹਾਂਜੀ ਹਾਂਜੀ, ਗਰੀਬ ਜਾਂ ਅਮੀਰ ਉਹਨਾਂ ਨੂੰ ਕੋਈ ਨਹੀਂ ਸੀਗਾ ਗਰੀਬ ਅਮੀਰ, ਤੁਹਾਨੂੰ ਪਤਾ ਐਡਾ ਬੰਦਾ ਲੈਂਡ ਲੋਡ ਸੀਗਾ ਉਹ। ਹੁਣ ਤਾਂ ਜੋ ਮਰਜ਼ੀ ਟੁੱਟੀਆਂ ਚੱਪਲਾਂ ਪਾ ਕੇ ਅਤੇ ਕੱਛੇ ਬਨੈਣ 'ਚ ਹੀ ਟਰੈਕਟਰ ਚਲਾਉਂਦਾ ਫਿਰਦਾ ਸੀਗਾ ਜੀ।
ਜੀ।
ਐਡਾ ਡਾਊਨ ਟੂ ਅਰਥ ਬੰਦਾ ਸੀਗਾ, ਇੱਦਾਂ ਹੀ ਮਿਲਦਾ ਸੀਗਾ ਹਰੇਕ ਨੂੰ, ਭਰਾਵਾਂ ਦੀ ਤਰ੍ਹਾਂ ਟਰੀਟਮੈਂਟ ਕਰਦੇ ਸੀਗੇ ਉਹ।
ਜੀ। ਤਾਂ ਇੱਕੋ ਮੁਲਾਕਾਤ ਹੋਈ ਸੀ ਜਾਂ ਹੋਰ ਵੀ ਕੋਈ ਹੋਈ ਸੀ?
ਨਹੀਂ, ਇੱਕੋ ਹੀ ਹੋਈ ਸੀਗੀ ਜੀ। ਇੱਕ ਮੇਰੀ ਇੱਥੇ ਭਾਗੂ ਮਾਜਰੇ ਹੋਈ ਸੀਗੀ, ਉਦੋਂ ਬਾਅਦ 'ਚ ਜਸਟ ਜਦੋਂ ਆਪਣਾ ਬਾਈ ਨੂੰ ਇੱਥੇ ਟਰੈਕਟਰ ਮਿਲਿਆ ਸੀਗਾ, ਉਦੋਂ ਇੱਥੇ ਬਾਈ ਰੁਕੇ ਸੀਗੇ, ਟੀ ਡੀ ਆਈ ਕੋਠੀ 'ਚ ਰੁਕੇ ਸੀਗੇ ਅਤੇ ਉੱਥੇ ਮਿਲੇ ਸੀਗੇ ਬਾਅਦ 'ਚ।
ਜੀ। ਜੀ ਜੀ। ਜੀ। ਜੀ, ਤੇ ਜਿਹੜੀ ਤੁਹਾਡੀ ਉਹ ਤਸਵੀਰ ਵਾਇਰਲ ਹੋ ਰਹੀ ਹੈ, ਉਹ ਕਿੱਥੋਂ ਦੀ ਹੈ?
ਉਹ ਆਪਣੇ ਬਾਈ ਦੇ ਪੁਰਾਣੇ ਘਰ ਦੀ ਹੈ ਜੀ, ਉੱਥੇ ਘਰ ਦੇ ਅੰਦਰ ਦੀ ਹੈ, ਉੱਥੇ ਫੋਟੋ ਖਿੱਚੀ ਸੀ।
ਜੀ। ਜੀ।
ਹਾਂਜੀ।
ਤੇ ਫਿਰ ਇੱਕ ਦਿਲਜੀਤ ਦੇ ਨਾਲ ਤੁਹਾਡੀ ਮੁਲਾਕਾਤ ਹੋਈ ਸੀ, ਉਹ ਕਿੱਦਾਂ ਹੋਈ?
ਉਹ ਭਾਅ ਜੀ ਮੈਂ ਇੱਥੇ ਆਪਣੇ ਸ਼ੂਟ ਚੱਲ ਰਿਹਾ ਸੀਗਾ, ਆਹ ਜਿਹੜਾ ਫੋਰਟੀਜ਼ ਦੇ ਸਾਹਮਣੇ ਥਾਣਾ ਆ, ਆਹ ਜਿਹੜੀ ਹੁਣੀ ਫਿਲਮ ਬਾਈ ਦੀ ਰਿਲੀਜ਼ ਹੋਈ ਆ ਪੁਲਿਸ ਵਾਲੀ, ਪਤਾ ਨਹੀਂ ਕੀ ਨਾਮ ਉਹਦਾ, ਅਤੇ ਉਹ ਉਸ ਫਿਲਮ ਦਾ ਸ਼ੂਟ ਸੀਗਾ ਜਿਹ 'ਚ ਨੀਰੂ ਬਾਜਵਾ ਆ।
ਜੀ। ਜੀ। ਜੀ।
ਅਤੇ ਉੱਥੇ ਮੈਂ ਦੇਖਿਆ, ਮੈਂ ਕਿਹਾ ਇਕੱਠ ਬੜਾ ਆ, ਛੇ ਸੱਤ ਵੈਂਟੀ ਵੈਨਾਂ ਖੜ੍ਹੀਆਂ, ਪੁਲਿਸ ਵਾਲੇ ਖੜ੍ਹੇ ਆ ਅਤੇ ਤਿੰਨ ਚਾਰ ਸੌ ਬੰਦਾ ਬਾਹਰ ਖੜ੍ਹਾ ਸੀਗਾ, ਮੁੰਡੇ ਵੀ ਸੀ, ਕੁੜੀਆਂ ਵੀ ਸੀ।
ਜੀ।
ਅਤੇ ਮੈਂ ਕਿਹਾ ਦੇਖੀਏ ਤਾਂ ਸਹੀ ਅੰਦਰ ਕੀ ਹੋ ਰਿਹਾ। ਮੈਂ ਪੁੱਛਿਆ ਉਹਨਾਂ ਨੂੰ ਬਾਈ ਨੂੰ, ਮੈਂ ਕਹਿੰਦੇ ਬਾਈ ਦਿਲਜੀਤ ਦਾ ਸ਼ੂਟ ਆ। ਅਤੇ ਮੈਂ ਕਿਹਾ ਬਾਈ ਯਾਰ ਮਿਲਾ ਦਿਓ ਮੈਨੂੰ, ਬਾਊਂਸਰ ਨੂੰ ਕਿਹਾ, ਉਹ ਕਹਿੰਦਾ ਭਰਾਵਾ ਸਾਨੂੰ ਤਾਂ ਆਪ ਨਹੀਂ ਮਿਲਣ ਦਿੰਦੇ ਵੀ ਸਾਨੂੰ ਗਾਲਾਂ ਕੱਢਦੇ ਆ।
ਹੂੰ।
ਮੈਂ ਕਿਹਾ ਚੱਲ ਕੋਈ ਨਹੀਂ, ਖੜ੍ਹ ਜਾਂਦੇ ਹਾਂ, ਜਦੋਂ ਆਊਗਾ ਦੇਖੀ ਜਾਊ।
ਜੀ।
ਅਤੇ ਉਹ ਜਦੋਂ ਬਾਈ ਜੀ ਸ਼ੂਟ ਕਰਕੇ ਬਾਹਰ ਆ ਰਹੇ ਸੀਗੇ ਅਤੇ ਉਹ ਨਾਲ ਵੀਰਾ ਹੁੰਦਾ ਗੁਰਪ੍ਰਤਾਪ, ਜਿਹੜਾ ਪੱਗ ਬੰਨ੍ਹਦਾ ਵੀਰੇ ਦੇ, ਅਤੇ ਉਹਨਾਂ ਨੇ ਦੇਖਿਆ ਜਦੋਂ, ਅਤੇ ਬਾਈ ਜੀ ਕਹਿੰਦੇ ਵੀ ਆਹ ਬਾਈ ਨੂੰ ਅੱਗੇ ਭੇਜ ਦਿਓ।
ਜੀ। ਜੀ।
ਫਿਰ ਦੋ ਤਿੰਨ ਮਿੰਟ ਮੇਰੇ ਕੋਲ ਖੜ੍ਹ ਕੇ ਗਏ ਅਤੇ ਹਾਂਜੀ ਹਾਂਜੀ ਉਹਨਾਂ ਨੇ ਆਪਦੇ ਪੇਜ 'ਤੇ ਵੀ ਉਹ ਬਲੋਗ ਜਿਹਾ ਬਣਾਉਂਦੇ ਹੁੰਦੇ ਆ ਨਾ, ਉਹ ਮੇਰਾ ਪਾਇਆ ਹੋਇਆ ਪੇਜ 'ਤੇ ਉਹਨਾਂ ਨੇ ਆਪਦੇ, ਅਤੇ ਨਾਲੇ ਵਧੀਆ ਮਿਲ ਕੇ ਗਏ ਭਾਅ ਜੀ।
ਗੱਲਬਾਤ ਕੀਤੀ। ਜੀ। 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 ਤੇ ਮਤਲਬ ਕਿ ਦਿਲਜੀਤ ਵੱਡਾ ਸਟਾਰ ਹੈ ਸਾਡੀ ਇੰਡਸਟਰੀ ਦਾ, ਸਿੱਧੂ ਮੂਸੇਵਾਲਾ ਵੱਡਾ ਸਟਾਰ ਹੈ, ਤਾਂ ਇੰਨੇ ਵੱਡੇ ਲੋਕ ਨੇ, ਇੰਨੇ ਹੰਬਲ ਤਰੀਕੇ ਨਾਲ ਮਿਲਦੇ ਨੇ, ਤਾਂ ਕਿਵੇਂ ਦੇਖਦੇ ਹੋ?
ਨਾ ਮੈਂ ਮੈਂ ਦੋ ਬੰਦੇ ਤਾਂ ਬਹੁਤ ਹੀ ਡਾਊਨ ਟੂ ਅਰਥ ਹੈ ਜੀ। ਦਿਲਜੀਤ ਵੀ ਜਿਵੇਂ ਆਪਾਂ ਵੇਖਦੇ ਹਾਂ ਨਾ ਵੀ ਕਲੋਲਾਂ ਕਰੀ ਜਾਂਦਾ ਰਹਿੰਦਾ, ਐਂ ਵੀਡੀਓ 'ਚ ਲਾਈਵ ਹੁੰਦਾ ਵਾ, ਉੱਦਾਂ ਦਾ ਹੀ ਆ ਬੰਦਾ, ਬਹੁਤ ਡਾਊਨ ਟੂ ਅਰਥ ਹੈ ਜੀ।
ਜੀ।
ਬਹੁਤ ਵਧੀਆ ਤਰੀਕੇ ਨਾਲ ਮਿਲਿਆ ਆਪਾਂ ਨੂੰ, ਐਂ ਨਹੀਂ ਗਾ ਫੀਲ ਨਹੀਂ ਆਇਆ ਉਹ 'ਚੋਂ ਬਈ ਇਹ ਸਟਾਰ ਪੁਣਾ ਕਰਦਾ, ਐਂ ਕਰਦਾ, ਜਮਾਂ ਹੀ ਨੋਰਮਲ ਮਿਲਿਆ ਆਪਾਂ ਨੂੰ।
ਜੀ। ਜੀ। ਤਾਂ ਪਹਿਲਾਂ ਤੁਸੀਂ ਦਾੜ੍ਹੀ ਕਟਵਾਉਂਦੇ ਹੁੰਦੇ ਸੀ, ਫਿਰ ਦਾੜਾ ਪ੍ਰਕਾਸ਼ ਕਦੋਂ ਕੀਤਾ?
ਇਹ ਜੀ ਜਦੋਂ ਆਪਣੇ ਬੰਦੀ ਸਿੰਘਾਂ ਦੀ ਰਿਹਾਈ ਲਈ ਮੋਰਚਾ ਲੱਗਾ, ਉਸ ਤੋਂ ਬਾਅਦ 'ਚ ਨਹੀਂ ਕਟਾਇਆ, ਉਸ ਤੋਂ ਬਾਅਦ 'ਚ ਮਹਾਰਾਜ ਦੀ ਕਿਰਪਾ ਹੋਈ ਅਤੇ ਉਦੋਂ।
ਜੀ। ਜੀ। ਤਾਂ ਉਦੋਂ ਫਿਰ ਕੀ ਮਨ 'ਚ ਖਿਆਲ ਆਇਆ ਕਿ ਵੀ ਹੁਣ ਵੀ ਮੈਂ ਅੱਗੇ ਤੋਂ ਦਾੜ੍ਹੀ ਨਹੀਂ ਕਟਵਾਉਣੀ?
ਉਹ ਭਾਅ ਜੀ ਬਸ ਉੱਥੇ ਜਾ ਕੇ ਤੁਹਾਨੂੰ ਪਤਾ ਸੰਗਤ 'ਚ ਅਸਰ ਹੋ ਹੀ ਜਾਂਦਾ ਜੀ।
ਜੀ।
ਅਤੇ ਉੱਥੇ ਜਦੋਂ ਬਹਿੰਦੇ ਉੱਠਦੇ ਸੀਗੇ, ਉਦੋਂ ਗਾਣੇ ਵੀ ਤੁਹਾਨੂੰ ਪਤਾ ਦ ਬੰਦੀ ਸਿੰਘਾਂ ਦੇ ਗਾਉਂਦੇ ਸੀਗੇ ਅਤੇ ਆਪ ਨੂੰ ਸ਼ਰਮ ਆਉਂਦੀ ਸੀ।
ਜੀ।
ਫਿਰ ਮਹਾਰਾਜ ਨੇ ਐਸੀ ਕਿਰਪਾ ਕਰੀ, ਤੁਹਾਨੂੰ ਪਤਾ ਜਦੋਂ ਕਿਰਪਾ ਕਰ ਦੇਵੇ ਤਾਂ ਮਿਹਰ ਹੋ ਜਾਂਦੀ ਹੈ, ਅਤੇ ਮਿਹਰ ਹੋ ਗਈ ਜੀ ਫਿਰ ਮਹਾਰਾਜ ਦੀ।
ਜੀ। ਜੀ।
ਤਾਂ ਤੁਸੀਂ ਉਹ ਮੋਰਚੇ ਦੇ ਵਿੱਚ ਵੀ ਜਾਂਦੇ ਰਹੇ ਹੋ, ਤਾਂ ਕਿਵੇਂ ਉਸ ਮੋਰਚੇ ਵਿੱਚ ਬਹੁਤ ਸਾਰੇ ਚੈਨਲਾਂ 'ਤੇ ਤੁਹਾਡੇ ਇੰਟਰਵਿਊ ਹੋਏ, ਬਹੁਤ ਸਾਰੇ ਲੋਕਾਂ ਨੇ ਤੁਹਾਨੂੰ ਮਾਣ ਬਖਸ਼ਿਆ, ਬਹੁਤ ਸਾਰੇ ਲੋਕ ਨੇ ਜਿਹੜੇ ਉਹ ਤੁਹਾਡੇ ਨਾਲ ਗੱਲਬਾਤ ਕਰਦੇ ਸੀ, ਤੁਹਾਨੂੰ ਕਹਿੰਦੇ ਸੀ ਕਿ ਸਾਨੂੰ ਕੁਝ ਸੁਣਾਓ, ਤਾਂ ਕਿਵੇਂ ਦਾ ਐਕਸਪੀਰੀਅੰਸ ਰਿਹਾ?
ਨਾ ਬਸ ਵਧੀਆ ਭਾਅ ਜੀ, ਮਹਾਰਾਜ ਦੀ ਕਿਰਪਾ ਬਹੁਤ ਵਧੀਆ, ਬਹੁਤ ਪਿਆਰ ਦਿੱਤਾ ਉੱਥੇ ਵੀ। ਸੰਗਤ ਜਦੋਂ ਆਉਂਦੀ ਆ, ਹੁਣ ਵੀ ਕਦੇ ਜਾਂਦੇ ਹਾਂ, ਜਦੋਂ ਕਾਲ ਦਿੰਦੇ ਆ ਮੋਰਚੇ ਵਾਲੇ ਅਤੇ ਸੰਗਤ ਪਛਾਣ ਲੈਂਦੀ ਆ ਵੀ ਹਾਂ ਇਹ ਬਾਈ ਗਾਣੇ ਗਾਉਂਦਾ ਸੀਗਾ ਮੋਰਚੇ 'ਚ, ਬਹੁਤ ਵਧੀਆ ਲੱਗਦਾ ਸੀ।
ਜੀ। ਹੂੰ ਮੇਰਾ ਖਿਆਲ ਆ ਇੱਕ ਵਾਰ ਜਦੋਂ ਜਿਹੜਾ ਉੱਥੋਂ ਜਥਾ ਜਾਂਦਾ ਹੁੰਦਾ ਸੀ, ਹੈਂਡੀਕੈਪ ਵਿਅਕਤੀਆਂ ਦਾ ਜਥਾ ਗਿਆ ਸੀ, ਤੁਸੀਂ ਵੀ ਉਸ ਜਥੇ ਦੇ ਨਾਲ ਗਏ ਸੀ।
ਹਾਂਜੀ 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 ਵੀਰ ਜੀ, ਇਕੱਤੀ ਮੈਂਬਰੀ ਜੱਥਾ ਗਿਆ ਸੀਗਾ ਅਤੇ ਉੱਥੇ ਨਾਲ ਹੀ ਸੀਗਾ ਜੀ ਮੈਂ ਵੀ।
ਜੀ। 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 ਤਾਂ ਤੁਸੀਂ ਦੇਖੋ ਕਿ ਬਾਈ ਫਿਜ਼ੀਕਲ ਤੌਰ 'ਤੇ ਆਮ ਇਨਸਾਨ ਦੀ ਤਰ੍ਹਾਂ ਤੁਰ ਫਿਰ ਨਹੀਂ ਸਕਦੇ, ਲੇਕਿਨ ਜਦੋਂ ਉੱਥੇ ਕੌਮੀ ਇਨਸਾਫ ਮੋਰਚਾ ਮੋਹਾਲੀ ਦੇ ਵਿੱਚ ਲੱਗਦਾ ਹੈ ਤਾਂ ਇਹ ਉੱਥੇ ਜਾਂਦੇ ਨੇ, ਰੈਗੂਲਰ ਉਸ ਮੋਰਚੇ ਦੇ ਵਿੱਚ ਜਾਂਦੇ ਨੇ, ਅਤੇ ਜਦੋਂ ਉਸ ਮੋਰਚੇ ਵਿੱਚ ਉਹ ਹੈਂਡੀਕੈਪ ਵਿਅਕਤੀਆਂ ਦਾ ਇੱਕ ਜਥਾ ਗਿਆ ਸੀ ਤਾਂ ਉਸ ਜਥੇ ਦੇ ਵਿੱਚ ਵੀ ਇਹਨਾਂ ਨੇ ਸ਼ਮੂਲੀਅਤ ਕੀਤੀ ਸੀ। ਭਾਵੇਂ ਕਿ ਲੋਕ ਕਹਿੰਦੇ ਰਹਿਣ ਕਿ ਸਾਡੇ ਕੋਲ ਸਮਾਂ ਨਹੀਂ ਹੈ ਯਾਰ, ਅਸੀਂ ਕਿੱਥੇ ਜਾਵਾਂਗੇ, ਲੇਕਿਨ ਕਿਤੇ ਨਾ ਕਿਤੇ ਅਜਿਹੇ ਲੋਕ ਨੇ ਜਿਹੜੇ ਉਹ ਸਾਡੇ ਲਈ ਮਿਸਾਲ ਜ਼ਰੂਰ ਨੇ। ਤਾਂ ਅੱਗੇ ਵੀ ਗੱਲਬਾਤ ਕਰਦੇ ਹਾਂ। ਬਾਈ, ਚਲੋ ਪਰਮਾਤਮਾ ਨੇ ਜੋ ਤੁਹਾਡੇ ਨਾਲ ਕੀਤਾ ਪਰਮਾਤਮਾ ਦਾ ਭਾਣਾ ਹੈ, ਲੇਕਿਨ ਬਹੁਤ ਸਾਰੇ ਲੋਕ ਨੇ ਉਹ ਬੜੇ ਉਹਨਾਂ ਦੇ ਘਰ ਦੇ ਕਹਿੰਦੇ ਨੇ ਕਿ ਕੋਈ ਕੰਮਕਾਰ ਕਰ ਲਾ, ਤਾਂ ਜਿਨ੍ਹਾਂ ਦੇ ਘਰ ਦੇ ਕਾਰੋਬਾਰ ਜਾਂ ਖੇਤੀਬਾੜੀ ਹੁੰਦੀ ਆ ਉਹ ਵੀ ਨਹੀਂ ਕਰਦੇ ਜਾਂ ਵੀ ਨੌਕਰੀ ਨਹੀਂ ਕਰਦੇ, ਪਰਿਵਾਰ ਵਾਲੇ ਔਖੇ ਹੁੰਦੇ ਰਹਿੰਦੇ ਨੇ, ਬੜੇ ਬਹਾਨੇ ਲਾਉਂਦੇ ਨੇ ਕਿ ਯਾਰ ਮੇਰੇ ਤੋਂ ਤਾਂ ਜ਼ੋਰ ਭਾਰ ਦਾ ਕੰਮ ਨਹੀਂ ਹੋਣਾ, ਮੈਂ ਕਿੱਥੇ ਬਾਹਰ ਜਾਊਂ, ਵੀ ਮੇਰੇ ਤੋਂ ਸਫ਼ਰ ਨਹੀਂ ਹੋਣਾ, ਬਹੁਤ ਬਹਾਨੇ ਲਾਉਂਦੇ ਨੇ। ਨਾ ਤੁਹਾਡੇ ਤਾਂ ਅੱਗੇ ਅੱਗੇ ਏਡੀ ਵੱਡੀ ਚੁਣੌਤੀ ਸੀ, ਤੁਸੀਂ ਫਿਰ ਵੀ ਅੱਜ ਆਪਣੇ ਦਮ 'ਤੇ ਕੰਮ ਕਰ ਰਹੇ ਹੋ।
ਭਾਅ ਜੀ ਸੋਚ ਅਪਾਹਜ ਹੋਵੇ ਨਾ ਫਿਰ ਬੰਦਾ ਅਪਾਹਜ ਹੁੰਦਾ।
ਜੀ।
ਕਹਿੰਦੇ ਹੁੰਦੇ ਨਾ ਵੀ ਜ ਜਜ਼ਬੇ ਅਪਾਹਜ ਨਹੀਂ ਹੁੰਦੇ, ਵੀ ਜੇ ਤੁਹਾਡੇ 'ਚ ਜਜ਼ਬਾ ਹੈਗਾ ਵਾ ਫਿਰ ਨਹੀਂ ਤੁਸੀਂ ਅਪਾਹਜ ਹੈਗੇ।
ਜੀ।
ਹੁਣ ਜਿਵੇਂ ਤੁਸੀਂ ਗੱਲ ਕੀਤੀ ਆ ਵੀ ਘਰੇ ਬੰਦੇ ਬੈਠੇ ਆ, ਉਹ ਭਾਵੇਂ ਚੰਗੇ ਭਲੇ ਆ, ਉਹਨਾਂ ਦੀ ਸੋਚ ਅਪਾਹਜ ਹੋਈ ਪਈ ਹੈ ਨਾ, ਉਹ ਸੱਚਮੁੱਚ ਅਪਾਹਜ ਆ ਬੰਦੇ।
ਜੀ। ਜੀ।
ਅਪਾਹਜ ਉਹ ਨਹੀਂ ਗਾ ਵੀ ਤੁਰਿਆ ਨਹੀਂ ਜਾਂਦਾ ਬੰਦੇ ਤੋਂ, ਜਦੋਂ ਸੋਚ ਅਪਾਹਜ ਹੋ ਜੇ, ਕੋਈ ਕੰਮ ਨਾ ਕਰੇ ਬੰਦਾ ਸਹੀ ਹੋਣ ਦੇ ਬਾਵਜੂਦ ਵੀ, ਉਹ ਅਪਾਹਜ ਹੁੰਦਾ ਬੰਦਾ ਜੀ। ਆਪਣੀ ਸੋਚ ਆ, ਗੁਰਬਾਣੀ ਪੜ੍ਹੀ ਦੀ ਆ, ਚਲੋ ਮਹਾਰਾਜ ਦੀ ਕਿਰਪਾ ਆ ਅਤੇ ਚੜ੍ਹਦੀ ਕਲਾ ਆ। ਮੈਂ ਤਾਂ ਕਈ ਵਾਰੀ ਗੁਰਦੁਆਰਾ ਸਾਹਿਬ ਵੀ ਜਾਂਦਾ, ਤੁਹਾਨੂੰ ਪਤਾ ਮਾਈਆਂ ਦਾ ਦਿਲ ਹੌਲਾ ਹੁੰਦਾ ਜੀ, ਕਈ ਵਾਰੀ ਮੈਨੂੰ ਵੇਖ ਕੇ ਜਾਂ ਸਕੂਟਰੀ 'ਤੇ ਚੜ੍ਹਦਾ ਹਾਂ ਮੈਂ, ਚਲੋ ਮਹਾਰਾਜ ਦੀ ਕਿਰਪਾ ਨਾਲ ਉੱਥੇ ਭਾਂਡਿਆਂ ਦੀ ਸੇਵਾ ਵੀ ਕਰੀ ਦੀ ਆ, ਦੇਖ ਕੇ ਕਹਿੰਦੀਆਂ ਹਾਏ ਵਿਚਾਰਾ ਐਂ ਜੋ।
ਜੀ।
ਮੈਂ ਤਾਂ ਉੱਥੇ ਮਾਤਾ ਨੂੰ ਵੀ ਕਹਿੰਦਾ ਹੁੰਦਾ, ਮੈਂ ਕਿਹਾ ਮਾਤਾ ਜੀ ਚੜ੍ਹਦੀ ਕਲਾ ਆ, ਇੱਦਾਂ ਨਾ ਕਿਹਾ ਕਰੋ, ਮਹਾਰਾਜ ਨੇ ਸਭ ਕੁਛ ਦਿੱਤਾ ਆ, ਬਹੁਤ ਖੁਸ਼ ਆ ਮੈਂ।
ਜੀ।
ਹਾਂਜੀ, ਐਵੇਂ ਮਰੂ ਮਰੂ ਕਰੀ ਜਾਈਏ, ਜਿਹੜਾ ਕੁਛ ਹੋਣਾ ਸੀ ਭਾਅ ਜੀ ਉਹ ਤਾਂ ਹੋ ਗਿਆ, ਹੁਣ ਅੱਗੇ ਦਾ ਸਵਾਰੀਏ ਨਾ ਆਪਾਂ, ਅੱਗੇ ਵਧੀਆ ਕੰਮ ਕਰੀਏ ਅਤੇ ਆਪਣਾ ਵਧੀਆ ਜੀਵਨ ਬਤੀਤ ਹੋਊਗਾ।
ਜੀ। ਜੀ।
ਜੇ ਹੁਣ ਮੈਂ ਵੀ ਇੱਥੇ ਬਹਿ ਜਾ, ਮੈਂ ਕੰਮ ਨਹੀਂ ਕਰਨਾ, ਹਾਏ ਮੇਰੇ ਤੋਂ ਤੁਰਿਆ ਨਹੀਂ ਜਾਂਦਾ, ਐ ਨਹੀਂ ਹੁੰਦਾ, ਜੋ ਅਗਲਾ ਜੀਵਨ ਵੀ ਮੇਰਾ ਦੁਖੀ ਹੋਊਗਾ, ਨਾਲੇ ਮੈਂ ਦੋ ਜਣਿਆਂ ਨੂੰ ਹੋਰ ਘਰਦਿਆਂ ਨੂੰ ਦੁਖੀ ਕਰੂੰਗਾ।
ਜੀ।
ਅਤੇ ਇਸ ਕਰਕੇ ਸਾਰਿਆਂ ਨੂੰ ਬੇਨਤੀ ਵੀ ਹੈ ਮੇਰੀ ਵੀ ਜਿਹੜੇ ਕਹਿੰਦੇ ਕੰਮ ਨਹੀਂ ਹੈਗਾ, ਇਹ ਨਹੀਂ ਹੈਗਾ, ਜੋ ਨਹੀਂ ਹੈਗਾ, ਸਭ ਕੰਮ ਹੈਗਾ। ਆਪਣੀ ਸੋਚ ਮੁਤਾਬਿਕ ਆਪਣੀ ਸੋਚ ਨੂੰ ਸਟਰੋਂਗ ਕਰੋ ਅਤੇ ਕੰਮ ਕਰੋ। ਬੇਨਤੀ ਹੈ, ਘਰਦਿਆਂ ਨੂੰ ਤੰਗ ਨਾ ਕਰੋ।
ਜੀ। ਤਾਂ ਇੱਥੇ ਇਕੱਲੇ ਰਹਿੰਦੇ ਹੋ ਜਾਂ ਫਿਰ ਫੈਮਿਲੀ ਦੇ ਨਾਲ ਰਹਿੰਦੇ ਹੋ ਜਾਂ ਦੋਸਤਾਂ ਮਿੱਤਰਾਂ ਨਾਲ?
ਨਹੀਂ ਭਾਅ ਜੀ, ਦੋਸਤ ਮਿੱਤਰ ਹੀ ਹੈ ਬਸ, ਮੇਰੇ ਸਟੂਡੈਂਟ ਹੀ ਆ, ਉਹੀ ਦੋਸਤ ਹੈ ਮੇਰੇ।
ਜੀ।
ਵਧੀਆ, ਹਾਂਜੀ, ਅਤੇ ਉਹ ਉਹੀ ਲੈ ਕੇ ਜਾਂਦੇ ਆ ਇੱਧਰ ਉੱਧਰ, ਦੁੱਖ ਸੁੱਖ 'ਚ ਉਹੀ ਖੜ੍ਹਦੇ ਆ ਨਾਲ।
ਜੀ।
ਹਾਂਜੀ।
ਤੇ ਮਤਲਬ ਅਗਰ ਕਿਸੇ ਨੇ ਤੁਹਾਡੇ ਕੋਲ ਇੱਥੇ ਆ ਕੇ ਮਿਊਜ਼ਿਕ ਸਿੱਖਣਾ ਹੋਵੇ ਤਾਂ ਕਿਵੇਂ ਤੁਹਾਡੇ ਨਾਲ ਸੰਪਰਕ ਕੀਤਾ ਜਾ ਸਕਦਾ ਹੈ? ਕੀ ਨੰਬਰ ਹੈ, ਕੀ ਤੁਹਾਡਾ ਐਡਰੈਸ ਹੈ?
ਹਾਂਜੀ, ਵੈਸੇ ਆਪਣੀ ਭਾਅ ਜੀ ਸੈਕਟਰ ਸੈਵਨਟੀ ਏਟ ਸੋਹਾਣਾ, ਸ਼੍ਰੀ ਬਦਰੀ ਨਾਰਾਇਣ ਮੰਦਰ ਦੇ ਸਾਹਮਣੇ ਅਕੈਡਮੀ ਹੈ ਅਤੇ ਪਹਿਲਾਂ ਆਪਣੀ ਰਤਨ ਕਾਲਜ ਕੋਲ ਸੀ, ਹੁਣ ਲੋਕੇਸ਼ਨ ਚੇਂਜ ਕੀਤੀ ਹੈ ਅਤੇ ਰਬਾਬ ਮਿਊਜ਼ਿਕ ਅਕੈਡਮੀ ਨਾਮ ਹੈ ਅਤੇ ਨੰਬਰ ਵੀ ਬੋਲ ਦਿੰਦੇ ਹਾਂ, ਅੱਸੀ ਪੰਜ ਚੁਤਾਲੀ ਚੌਂਹਠ ਜ਼ੀਰੋ ਤੇਰ੍ਹਾਂ, eight zero five double four six four zero one three.
ਜੀ।
Online offline ਦੋਨੋਂ ਵ ਤੁਸੀਂ ਵਿਜ਼ਿਟ ਕਰ ਸਕਦੇ ਹੋ ਜਦੋਂ ਮਰਜ਼ੀ। ਜੇ ਕਿਸੇ ਨੇ ਔਨਲਾਈਨ ਕਲਾਸ ਲੈਣੀ ਆ, ਉਹ ਵੀ ਆਪਾਂ ਦੇ ਦਿੰਦੇ ਹਾਂ ਅਤੇ ਜੇ ਔਫਲਾਈਨ ਦੇਣੀ ਆ, ਉਹ ਵੀ ਦੇ ਦਿੰਦੇ ਹਾਂ ਜੀ।
ਜੀ। ਜੀ। ਤਾਂ ਬਹੁਤ ਬਹੁਤ ਧੰਨਵਾਦ ਜੀ।
Thank you ਜੀ, thank you, ਧੰਨਵਾਦ।
ਸੋ ਬਾਈ ਗੁਰਪ੍ਰੀਤ ਦੇ ਨਾਲ ਗੱਲ ਕੀਤੀ ਹੈ, ਗੁਰਪ੍ਰੀਤ ਸਿੰਘ ਬੁੱਟਰ ਕਲਾਂ ਦੇ ਨਾਲ, ਤਾਂ ਜਿਹੜੇ ਸਰੀਰਕ ਤੌਰ ਤੇ ਭਾਵੇਂ ਅਪਾਹਜ ਨੇ, ਲੇਕਿਨ ਇੱਕ ਵੱਡਾ ਸੰਦੇਸ਼ ਇਹਨਾਂ ਨੇ ਦਿੱਤਾ ਹੈ ਕਿ ਬੰਦੇ ਦੀ ਸੋਚ ਅਪਾਹਜ ਨਹੀਂ ਹੋਣੀ ਚਾਹੀਦੀ, ਭਾਵੇਂ ਸਰੀਰਕ ਤੌਰ ਤੇ ਤੁਹਾਡੇ ਅੱਗੇ ਕਿੰਨੀ ਵੱਡੀ ਮ- ਚੁਣੌਤੀ ਆ ਜਾਵੇ, ਤੁਸੀਂ ਉਸ ਚੁਣੌਤੀ ਦਾ ਸਾਹਮਣਾ ਕਰ ਸਕਦੇ ਹੋ ਅਗਰ ਤੁਹਾਡਾ ਜਜ਼ਬਾ ਹੈ ਜਿਹੜਾ ਉਹ ਹੋਵੇਗਾ। ਤਾਂ ਉਹਨਾਂ ਲੋਕਾਂ ਵਾਸਤੇ ਵੀ ਇਹ ਇੱਕ ਮਿਸਾਲ ਬਣਦੀ ਹੈ ਜਿਹੜੇ ਸਭ ਕੁਝ ਠੀਕ ਹੁੰਦੇ ਹੋਏ ਵੀ ਕੋਈ ਕੰਮਕਾਰ ਨਹੀਂ ਕਰ ਰਹੇ, ਆਪਣੇ ਘਰਦਿਆਂ ਦੀ ਮਦਦ ਨਹੀਂ ਕਰ ਰਹੇ, ਆਪਣੇ ਪਰਿਵਾਰ ਦਾ ਸਹਾਰਾ ਨਹੀਂ ਬਣ ਰਹੇ। ਤਾਂ ਅਗਰ ਤੁਸੀਂ ਇਹਨਾਂ ਦੇ ਨਾਲ ਜੁੜਨਾ ਚਾਹੁੰਦੇ ਹੋ, ਇਹਨਾਂ ਤੋਂ ਕੋਲੋਂ ਮਿਊਜ਼ਿਕ ਸਿੱਖਣਾ ਚਾਹੁੰਦੇ ਹੋ, ਤਾਂ ਤੁਸੀਂ ਸੋਹਾਣੇ ਦੇ ਵਿੱਚ ਆ ਕੇ ਇਹਨਾਂ ਨਾਲ ਮੁਲਾਕਾਤ ਕਰ ਸਕਦੇ ਹੋ ਜਾਂ ਫਿਰ ਔਨਲਾਈਨ ਵੀ ਇਹਨਾਂ ਦੇ ਵੱਲੋਂ ਕਲਾਸਾਂ ਨੇ ਜਿਹੜੀਆਂ ਉਹ ਮਿਊਜ਼ਿਕ ਦੀਆਂ ਦਿੱਤੀਆਂ ਜਾਂਦੀਆਂ ਨੇ। ਤਾਂ ਕੈਮਰਾ ਪਰਸਨ ਸਤਨਾਮ ਸਿੰਘ ਨਾਲ ਮੈਂ ਬਲਵਿੰਦਰ ਸਿੰਘ ਢੀਂਡਸਾ, ਦਾ T V N R I ਲਈ ਮੋਹਾਲੀ ਤੋਂ।